ਤੁਸੀਂ ਵੀ ਚੈੱਕ ਕਰ ਲਿਓ ਭਾਵੇਂ ਗੂਗਲ ਤੇ। ਮੈਂ ਹੁਣ ਇੱਕ ਦੋਸ਼ੀ ਹੈਗਾ ਉਹ 'ਚ ਸ਼ੁਭਮ ਅਰੋੜਾ, ਜਿਹਨੂੰ ਸ਼ੁਭਮ ਮੋਟਾ ਦੇ ਨਾਮ ਨਾਲ, ਮੈਂ ਗੂਗਲ ਤੇ ਸਰਚ ਮਾਰਿਆ ਸ਼ੁਭਮ ਅਰੋੜਾ ਦਾ ਨਾਮ ਭਰ ਕੇ, ਤਾਂ ਮੈਨੂੰ ਪਤਾ ਲੱਗਿਆ ਜਾਣਕਾਰੀ ਵੀ ਉਹਦੇ ਤੇ ਸ਼ੁਭਮ ਅਰੋੜਾ ਦਸ ਆ ਸਾਰੇ ਅੱਠ ਤੋਂ ਦਸ ਕੇਸ ਪਹਿਲੇ ਰਜਿਸਟਰ ਨੇ।
ਜੀ।
ਅੰਕੁਰ ਹੈ ਜਿਹੜਾ ਲੜਕਾ, ਅੰਕੁਰ ਲੁਧਿਆਣਾ, ਉਹਦੇ ਤੇ ਵੀ ਚਾਰ ਤੋਂ ਪੰਜ ਕੇਸ ਦਰਜ ਨੇ। ਇੱਕ ਜਸਵੀਰ ਸਿੰਘ ਗਰੇਵਾਲ ਤੇ ਜਿਹੜਾ ਮੈਂ ਨਾਮ ਪੜ੍ਹਿਆ ਐਫ ਆਈ ਆਰ ਦੇ ਵਿੱਚ, ਉਹ ਮੈਨੂੰ ਪਤਾ ਲੱਗਿਆ ਉੱਤੇ ਦਸ ਕੇਸ ਰਜਿਸਟਰ ਨੇ।
ਜੀ।
ਠੀਕ ਹੈ, ਇਹ ਸਾਰੇ ਬੰਦੇ ਜੇਲ੍ਹ, ਇੱਕ ਰੂਬਲ ਪ੍ਰਧਾਨ ਲਿਖਿਆ ਹੋਇਆ ਆੜ੍ਹਤੀ ਐਸ, ਉਹਦੇ ਤੇ ਵੀ ਪਹਿਲੇ ਕੇਸ ਦਰਜ ਨੇ।
ਹੂੰ।
ਇਹ ਸਾਰੇ ਬੰਦੇ ਪਹਿਲੇ ਜੇਲ੍ਹ ਰਹਿ ਚੁੱਕੇ ਨੇ। ਹੁਣ ਪੁਲਿਸ ਤਾਂ ਇਹ ਕਹਿੰਦੀ ਕਿ ਗੈਂਗਵਾਰ ਨਹੀਂ ਹੈ, ਇਹ ਗਲੀ ਦੇ ਬਦਮਾਸ਼ ਨੇ, ਪਰ ਇਹ ਗਲੀ ਦੇ ਬਦਮਾਸ਼ ਤੁਸੀਂ ਇਹ ਦੇਖੋ ਕਿ ਵਿਆਹ ਸਮਾਗਮ 'ਚ ਜਾਂਦੇ ਨੇ ਅਸਲੇ ਲਿਜਾ ਕੇ, ਜਿਹੜੇ ਬੰਦੇ ਦਸ ਦਸ ਵਾਰੀ ਆਪਣਾ ਪਰਚੇ ਦਰਜ ਹੋਣ, ਜਿਹੜੇ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੋਣ, ਜਿਹੜੇ ਕੋਰਟ ਕਚਹਿਰੀਆਂ 'ਚ ਲੜਾਈ ਕਰਦੇ ਹੋਣ, ਉਹਨਾਂ ਕੋਲ ਅਸਲੇ ਹੈ।
ਜੀ। ਜੀ।
ਉਹਨਾਂ ਨੂੰ ਲਾਇਸੈਂਸ ਤੁਸੀਂ ਇਸ਼ੂ ਕੀਤੇ ਹੋਏ ਨੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਠੀਕ ਹੈ, ਜਾਂ ਉਹਨਾਂ ਦੇ ਨਾਲ ਦੇ ਕੋਲ ਅਸਲੇ ਹੈ।
ਹੂੰ।
ਜੇ ਉਹਨਾਂ ਕੋਲ ਅਸਲੇ ਪੁਲਿਸ ਇਹ ਕਹੂਗੀ ਲਾਇਸੈਂਸ ਵਾਲੇ ਨਹੀਂ ਸੀ, ਉਹ ਦੇਸੀ ਸੀਗੇ, ਨਜਾਇਜ਼ ਸੀਗੇ, ਤਾਂ ਵੀ ਪੁਲਿਸ ਦੀ ਨਲਾਇਕੀ ਹੈ।
ਜੀ। ਪੁਲਿਸ ਹੁਣ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਤੇ ਤਾਂ ਪਰਚਾ ਦਰਜ ਕਰੂਗੀ, ਇਹ ਤਾਂ ਕਲੀਅਰ ਹੈ, ਪਰ ਦੁਲਹਾ ਜਿਹੜਾ ਹੈਗਾ ਉਹਦੇ ਤੇ ਕਿਉਂ ਪਰਚਾ ਦਰਜ ਹੋਇਆ?
ਹੋ ਗਿਆ। ਹੂੰ ਇੱਕ ਸ਼ੁਭਮ ਅਰੋੜਾ, ਜਿਹਨੂੰ ਸ਼ੁਭਮ ਲੁਧਿਆਣਾ ਕਹਿ ਦਿੰਦੇ ਨੇ, ਸ਼ੁਭਮ ਮੋਟਾ ਕਹਿ ਦਿੰਦੇ ਨੇ, ਤੇ ਇੱਕ ਅੰਕੁਰ, ਇਹਨਾਂ ਦੀ ਦੋ ਸਾਲ ਪਹਿਲੇ ਵੀ ਲੜਾਈ ਹੋਈ ਹੈ, ਇਹਨਾਂ ਦੀ ਉਸ ਤੋਂ ਬਾਅਦ ਵੀ ਲੜਾਈ ਹੋਈ ਹੈ।
ਜੀ।
ਹੁਣ ਤੁਸੀਂ ਦੋ ਗਰੁੱਪ ਇੱਕੋ ਜਗ੍ਹਾ ਤੇ ਬੁਲਾਓਗੇ ਤਾਂ ਉੱਥੇ ਕੀ ਹੋਊਗਾ?
ਹੂੰ।
ਹੰਡਰਡ ਪਰਸੈਂਟ ਤੁਸੀਂ ਦੇਖ ਲਿਓ, ਮੇਰੀ ਗੱਲ ਨੋਟ ਕਰ ਲਿਓ, ਕੱਲ੍ਹ ਇਹ ਇੰਸੀਡੈਂਟ ਹੋਇਆ, ਠੀਕ ਹੈ, ਸਾਰੇ ਪਾਸੇ ਖਬਰਾਂ ਚੱਲ ਗਈਆਂ, ਪੁਲਿਸ ਦੀ ਬਦਨਾਮੀ ਹੋ ਰਹੀ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਕਰਕੇ।
ਜੀ। ਹਾਂਜੀ।
ਅੱਜ ਜਾਂ ਕੱਲ੍ਹ ਦੇ ਵਿੱਚ ਨਵਾਂ ਆਰਡਰ ਆਊਗਾ, ਥਾਣੇ ਦੇ ਐਸ ਐਚ ਓ ਜਾਣਗੇ, ਉੱਥੇ ਥੋੜ੍ਹੀ ਸਖਤੀ ਹੋਊਗੀ, ਦਸ ਦਿਨ ਬਾਅਦ ਫਿਰ ਸਾਰਿਆਂ ਨੇ ਭੁੱਲ ਜਾਣਾ।
ਫੇਰ ਭੁੱਲ ਜਾਣਗੇ। ਮੈਰਿਜ ਪੈਲੇਸ ਮੈਨੇਜਰ ਤੇ ਵੀ ਹੋਇਆ ਪਰਚਾ ਫਿਰ?
ਬਿਲਕੁਲ ਹੋਣਾ ਬਣਦਾ ਹੈ ਜੀ, ਕਿਉਂਕਿ ਪੁਲਿਸ ਨੇ ਆਰਡਰ ਜਾਰੀ ਕੀਤੇ ਹੋਏ ਨੇ, ਆਰਡਰ ਹੋਏ ਹੋਏ ਨੇ।
ਜੀ।
ਉਹਨਾਂ ਨੇ ਪੈਲੇਸ ਦੇ ਬਾਹਰ ਤੁਸੀਂ ਦੇਖੋਗੇ ਨਾ, ਅਸੀਂ ਕੱਲ੍ਹ ਉਹ ਵੀਡੀਓਜ਼ ਵੀ ਦਿਖਾ ਰਹੇ ਹਾਂ, ਲਿਖ ਕੇ ਲਾਇਆ ਵੀ ਹੋਇਆ ਵੀ ਅਸਲਾ ਲੈਣਾ, ਪਰ ਉਹ ਇੰਪਲੀਮੈਂਟ ਕੌਣ ਕਰੇਗਾ?
ਹੂੰ।
ਇੱਕ ਵਿਆਹ 'ਚ ਤੁਸੀਂ ਜਾ ਰਹੇ ਹੋ ਚਾਹ ਦੇ ਨਾਲ, ਵਧੀਆ ਗੱਡੀ ਲੈ ਕੇ, ਵਧੀਆ ਕੱਪੜੇ ਪਾ ਕੇ, ਤੇ ਉੱਥੇ ਜਦੋਂ ਤੀਹ ਤੋਂ ਚਾਲੀ ਗੋਲੀਆਂ ਚੱਲੀਆਂ ਹੋਣ ਦੋਵੇਂ ਧਿਰਾਂ ਵੱਲੋਂ, ਤੇ ਉੱਥੇ ਮਾਹੌਲ ਕੀ ਬਣਿਆ ਹੋਣਾ? ਗੋਲੀਆਂ ਚਲਾਉਣ ਵਾਲੇ ਨੇ ਉਹ ਸੀਗੇ ਪ੍ਰੋਫੈਸ਼ਨਲ ਬੰਦੇ, ਉਹਨਾਂ ਦੀ ਪਹਿਲੇ ਵੀ ਦੁਸ਼ਮਣੀਆਂ ਸੀਗੀਆਂ, ਉੱਥੇ ਫੇਰ ਇਕੱਠੇ ਹੋ ਗਏ ਹੋਏ।
ਜੀ।
ਲੇਕਿਨ ਜਾਨ ਕਿਹਨਾਂ ਦੀ ਗਈ? ਜਾਨ ਗਈ ਇੱਕ ਵਿਅਕਤੀ ਦੀ ਜਿਹੜਾ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀਗਾ, ਜਿਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਅੱਜ ਤੱਕ ਉਹਨੇ ਕਿਸੇ ਨੂੰ ਤੂੰ ਨਹੀਂ ਕਿਹਾ ਸੀਗਾ।
ਹੂੰ। ਪੱਚੀ ਤੋਂ ਤੀਹ ਰਾਊਂਡ ਫਾਇਰ ਕੀਤੇ ਗਏ, ਤਾਂ ਮੂਵੀ ਦੇ ਵਿੱਚ ਜੋ ਦੇਖਦੇ ਹੁੰਦੇ ਉਹ ਲੁਧਿਆਣੇ ਦੇ ਵਿੱਚ ਅਸਲੀ ਦੇ ਵਿੱਚ ਵੇਖਣ ਨੂੰ ਮਿਲੇ।
ਉਹਨਾਂ ਨੇ ਕੋਈ ਪੋਲੀਟੀਕਲ ਲੀਡਰ ਜਾਂ ਕੋਈ ਐਮ ਐਲ ਏ ਨਹੀਂ, ਤੁਸੀਂ ਉਹ ਦੇਖੋ ਵੀਡੀਓਜ਼ ਦੇ ਵਿੱਚ ਆ ਰਿਹਾ ਮਦਨ ਲਾਲ ਬੱਗਾ, ਜਿਹੜੇ ਉਸ ਟਾਈਮ ਗੋਲੀਆਂ ਚੱਲੀਆਂ ਉੱਥੇ ਮੌਜੂਦ ਸੀਗੇ, ਉਹਨਾਂ ਦੀ ਮਿਲਣੀ ਹੋ ਰਹੀ ਸੀਗੀ ਸਟੇਜ ਤੇ, ਠੀਕ ਹੈ।
ਹੂੰ। ਹੂੰ।
ਤੇ ਉਸ ਤੋਂ ਬਾਅਦ ਹੋਰ ਵੀ ਕਈ ਐਮ ਐਲ ਏ ਹੋ ਗਏ, ਕਾਂਗਰਸ ਦੇ ਜਿਹੜੇ ਪ੍ਰਧਾਨ ਆ ਸੰਜੇ ਤਲਵਾਰ ਹੋ ਗਏ, ਕਈ ਪੁਲਿਸ ਅਫਸਰ ਵੀ ਮੌਜੂਦ ਸੀ, ਸ਼ਹਿਰ ਦੇ ਬੜੇ ਨਾਮੀ ਹਸਤੀਆਂ ਜਿਹੜੀਆਂ ਸੀ ਵਿਆਹ ਤੇ ਮੌਜੂਦ ਸੀਗੀਆਂ।
ਜੀ।
ਚਾਹੇ ਪੈਲੇਸ ਵਾਲਿਆਂ ਨੇ ਬਾਹਰ ਲਿਖ ਕੇ ਲਾਇਆ ਹੋਊਗਾ ਵੀ ਇੱਥੇ ਹਥਿਆਰ ਲਿਜਾਣਾ ਮਨਾ, ਉਹਨੇ ਪਰਵਾਹ ਹੀ ਨਹੀਂ ਕੀਤੀ।
ਜੀ।
ਉਹਨਾਂ ਨੇ ਇੱਕ ਦੂਜੇ ਦੇ ਤਾੜ ਤਾੜ ਗੋਲੀਆਂ ਚਲਾਈਆਂ ਤੇ ਪੱਚੀ ਤੀਹ ਚਾਲੀ ਰਾਊਂਡ ਜਿਹੜੀ ਹੈ ਫਾਇਰਿੰਗ ਹੋਈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਚੱਲਦੇ ਵਿਆਹ ਦੇ ਵਿੱਚ ਗੋਲੀਆਂ ਚੱਲਦੀਆਂ ਔਰ ਉਸ ਦੇ ਵਿੱਚ ਦੋ ਨਿਰਦੋਸ਼ ਦੀ ਜਿਹੜੇ ਸੀਗੇ, ਇਨੋਸੈਂਟ ਸੀਗੇ, ਜੋ ਵਿਆਹ ਵੇਖਣ ਲਈ ਆਏ ਹੁੰਦੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਸਾਰੇ ਲੋਕ ਇਸ ਮਾਮਲੇ ਤੋਂ ਚਰਚਾ ਕਰ ਰਹੇ ਆ ਇਸ ਮੁੱਦੇ ਦੇ ਉੱਤੇ, ਤਾਂ ਇਸ ਦੇ ਬਾਰੇ ਹੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਨਿਊਜ਼ ਐਡੀਟਰ ਅਮਰਪ੍ਰੀਤ ਸਿੰਘ ਮੱਕੜ। ਤੇ ਸਰ, ਸਾਰੇ ਲੋਕ ਗੱਲਬਾਤ ਕਰ ਰਹੇ ਇਸ ਮਾਮਲੇ ਤਾਂ ਬਹੁਤ ਜ਼ਰੂਰੀ ਹੈ ਇਸ ਮਾਮਲੇ ਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਆਉਣਾ ਤਾਂ ਕਿ ਇਹੋ ਜਿਹਾ ਇਨਸੀਡੈਂਟ ਅੱਗੇ ਨਾ ਆਵੇ। ਪਰ ਜੇ ਜਿਸ ਤਰ੍ਹਾਂ ਇਹ ਮਾਮਲਾ ਹੋਇਆ, ਇਹ ਫਾਇਰਿੰਗ ਇਨਸੀਡੈਂਟ ਹੋਇਆ, ਤੁਸੀਂ ਕਿਵੇਂ ਦੇਖਦੇ ਹੋ ਜਿੱਥੇ ਇਨੋਸੈਂਟ ਲੋਕ ਆਏ ਆ ਔਰ ਉਹਨਾਂ ਦੀ ਮੌਤ ਹੋ ਗਈ ਆ?
ਦੇਖੋ, ਹਰ ਕੋਈ ਨਾ ਜਦੋਂ ਕੋਈ ਵੀ ਵਿਆਹ ਦਾ ਸਮਾਗਮ ਕਰਦਾ ਹੈ ਤੇ ਖਾਸ ਕਰਕੇ ਆ ਬਾਟ ਕੈਸਲ ਜਿਹੜਾ ਮੈਰਿਜ ਪੈਲੇਸ ਹੋਇਆ, ਇਹੋ ਜਿਹੀ ਜਗ੍ਹਾ ਤੇ ਹੋਵੇ ਤਾਂ ਤਕਰੀਬਨ ਵੀਹ ਪੱਚੀ ਲੱਖ ਰੁਪਇਆ ਲਾਇਆ ਹੋਊਗਾ, ਪੰਜ ਛੇ ਸੌ ਲੋਕ ਬੁਲਾਏ ਹੋਣਗੇ, ਹਨਾ।
ਜੀ ਜੀ
ਕਿਸੇ ਨੂੰ ਕੋਈ ਉਮੀਦ ਨਹੀਂ ਹੋਊਗੀ। ਜਿਹੜੇ ਗੈਸਟ ਜਾਣੇ ਸੀ ਉਹ ਵੀ ਵਿਚਾਰੇ ਦੋ ਚਾਰ ਦਿਨ ਹਫ਼ਤੇ ਤੋਂ ਤਿਆਰੀ ਕਰਦੇ ਹੋਣੇ ਵੀ ਅਸੀਂ ਅੱਜ ਵਿਆਹ ਤੇ ਜਾਣਾ, ਤਿਆਰੀ ਕਰਦੇ ਹੋਣੇ ਆ, ਆਪਣੇ ਕੱਪੜੇ ਕੁੱਪੜੇ ਨਵੇਂ ਸਵਾਏ ਹੋਣੇ, ਕਿਸੇ ਨੂੰ ਉਮੀਦ ਨਹੀਂ ਹੋਣੀ, ਠੀਕ ਹੈ।
ਜੀ ਜੀ
ਪਰ ਉੱਥੇ ਤੁਸੀਂ, ਆਪਾਂ ਤਾਂ ਹੁਣ ਇੱਥੇ ਬੈਠ ਕੇ ਗੱਲ ਕਰ ਰਹੇ ਹਾਂ ਕੈਮਰੇ ਅੱਗੇ, ਤੁਸੀਂ ਅਜ਼ਿਊਮ ਕਰਕੇ ਦੇਖੋ, ਜਿਹੜੇ ਦਰਸ਼ਕ ਉਹ ਵੀ ਅਜ਼ਿਊਮ ਕਰਕੇ ਦੇਖਦੇ ਹੋਣ ਵੀ ਇੱਕ ਵਿਆਹ 'ਚ ਤੁਸੀਂ ਜਾ ਰਹੇ ਹੋ ਚਾਹ ਦੇ ਨਾਲ, ਵਧੀਆ ਗੱਡੀ ਲੈ ਕੇ, ਵਧੀਆ ਕੱਪੜੇ ਪਾ ਕੇ, ਤੇ ਉੱਥੇ ਜਦੋਂ ਤੀਹ ਤੋਂ ਚਾਲੀ ਗੋਲੀਆਂ ਚੱਲੀਆਂ ਹੋਣ ਦੋਵੇਂ ਧਿਰਾਂ ਵੱਲੋਂ, ਤੇ ਉੱਥੇ ਮਾਹੌਲ ਕੀ ਬਣਿਆ ਹੋਣਾ। ਅਸੀਂ ਵੀਡੀਓ ਦੇਖਦੇ ਹਾਂ ਤੇ ਇੱਕ ਤਰ੍ਹਾਂ ਮਤਲਬ ਅਸੀਂ ਦੇਖ ਕੇ ਹੀ ਹੈਰਾਨ ਵੀਡੀਓਜ਼ ਤੇ ਉੱਥੇ ਅਸਲ 'ਚ ਮਾਹੌਲ ਕੀ ਬਣਿਆ ਹੋਣਾ, ਉਹ ਬੜੀ ਵੱਡੀ ਗੱਲ ਹੈ।
ਜੀ।
ਲੇਕਿਨ ਹਾਂ, ਇਹਦਾ ਬਹੁਤ ਆ ਸਾਰੇ ਲੋਕ ਇਸ ਕਰਕੇ ਗੱਲ ਕਰ ਰਹੇ ਨੇ ਕਿਉਂਕਿ ਇਹ 'ਚ ਗੋਲੀਆਂ ਚਲਾਉਣ ਵਾਲੇ ਨੇ ਉਹ ਸੀਗੇ ਪ੍ਰੋਫੈਸ਼ਨਲ ਬੰਦੇ, ਉਹਨਾਂ ਦੀ ਪਹਿਲੇ ਵੀ ਦੁਸ਼ਮਣੀਆਂ ਸੀਗੀਆਂ, ਉੱਥੇ ਫੇਰ ਇਕੱਠੇ ਹੋ ਗਏ ਹੋਏ।
ਜੀ।
ਲੇਕਿਨ ਜਾਨ ਕਿਹਨਾਂ ਦੀ ਗਈ? ਜਾਨ ਗਈ ਇੱਕ ਵਿਅਕਤੀ ਦੀ ਜਿਹੜਾ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀਗਾ, ਜਿਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਹੂੰ
ਅੱਜ ਤੱਕ ਉਹਨੇ ਕਿਸੇ ਨੂੰ ਤੂੰ ਨਹੀਂ ਕਿਹਾ ਸੀਗਾ। ਉਹ ਸਿਰਫ ਉਹਦਾ ਕਸੂਰ ਕੀ ਸੀਗਾ ਵੀ ਜਿਹੜਾ ਵਿਆਹ ਵਾਲਾ ਮੁੰਡਾ ਉਹਦਾ ਗੁਆਂਢੀ ਸੀਗਾ ਤੇ ਉਹਨਾਂ ਨੇ ਇਕੱਠੇ ਖੇਡੇ ਸੀ ਬਚਪਨ 'ਚ, ਤੇ ਉਹਨੇ ਉਹਨੂੰ ਸੱਦਿਆ ਸੀਗਾ ਤੇ ਉਹਦੇ ਵਿਆਹ ਤੇ ਹੀ ਜਦੋਂ ਗੈਂਗ ਵਾਰ ਹੋਈ, ਜਾਂ ਪੁਲਿਸ ਹਾਲਾਂਕਿ ਇਹਨੂੰ ਗੈਂਗ ਵਾਰ ਦਾ ਨਾਂ ਨਹੀਂ ਦੇ ਰਹੀ, ਆਪਾਂ ਇਹ ਵੀ ਗੱਲ ਤੇ ਡਿਸਕਸ ਕਰਾਂਗੇ, ਗੈਂਗ ਵਾਰ ਨਹੀਂ, ਲੜਾਈ ਝਗੜਾ ਹੋਇਆ ਜਿਸ 'ਚ ਦੋ ਮੌਤਾਂ ਹੋਈਆਂ ਤੇ ਪੰਜਾਹ ਗੋਲੀਆਂ ਚੱਲੀਆਂ, ਉਹ ਗੈਂਗ ਵਾਰ ਨਹੀਂ ਹੈ, ਉਹ ਲੜਾਈ ਹੈ ਪੁਲਿਸ ਦੇ ਅਕੋਰਡਿੰਗ, ਤੇ ਉਹਦੇ ਵਿੱਚ ਉਹਦੀ ਜਾਨ ਚਲੀ ਗਈ।
ਜੀ। ਜੀ ਹੂੰ ਜੀ। ਹੂੰ
ਤੇ ਇੱਕ ਜਿਹੜਾ ਲੜਕੇ ਦੀ ਮਾਸੀ ਹੈ ਉਹਦੀ ਜਾਨ ਚਲੀ ਗਈ। ਇਹਨਾਂ ਦਾ ਵਿਚਾਰਿਆਂ ਦਾ ਦੋਵਾਂ ਦਾ ਕੋਈ ਕਸੂਰ ਨਹੀਂ ਸੀ, ਬਸ ਕਸੂਰ ਇਹ ਸੀਗਾ ਵੀ ਇਹਨਾਂ ਨੇ ਸ਼ੌਂਕ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਵਿਆਹ ਤੇ ਗਏ ਤੇ ਉੱਥੇ ਗਲਤ ਅਨਸਰ ਮੌਜੂਦ ਸੀਗੇ ਤੇ ਉੱਥੇ ਇਹਨਾਂ ਨੂੰ ਆਪਣੀ ਜਿਹੜੀ ਹੈ ਜਾਨ ਗਵਾਉਣੀ ਪੈ ਗਈ।
ਜੀ। ਜੀ, ਪਰ ਇਹਦੇ ਵਿੱਚ ਆਏ ਆ ਕਿ ਜਿਸ ਤਰ੍ਹਾਂ ਮਾਹੌਲ ਤੁਸੀਂ ਦੱਸਿਆ ਕਿ ਪੱਚੀ ਤੋਂ ਤੀਹ ਰਾਉਂਡ ਫਾਇਰ ਕੀਤੇ ਗਏ, ਤਾਂ ਮੂਵੀ ਦੇ ਵਿੱਚ ਜੋ ਦੇਖਦੇ ਹੁੰਦੇ ਹੋ ਉਹ ਲੁਧਿਆਣੇ ਦੇ ਵਿੱਚ ਅਸਲੀ ਦੇ ਵਿੱਚ ਵੇਖਣ ਨੂੰ ਮਿਲਿਆ ਇੱਦਾਂ।
ਹਾਂ, ਅਸੀਂ ਹਾਂ ਫਿਲਮਾਂ 'ਚ ਦੇਖਦੇ ਹਾਂ ਹਨਾ, ਮਤਲਬ ਇੱਦਾਂ ਕਿਸੇ ਨੇ ਉਹ ਹੋਈ ਹੋਵੇ, ਗੈਂਗ ਵਾਰ ਹੋਈ ਹੋਵੇ ਜਾਂ ਮਤਲਬ ਕੋਈ ਵੱਡਾ ਲੜਾਈ ਝਗੜਾ ਹੋਵੇ, ਗੋਲੀਆਂ ਚੱਲਦੀਆਂ ਹੋਣ ਦੋਵੇਂ ਪਾਸਿਓਂ ਤੇ ਉੱਥੇ ਪੂਰਾ ਡੀਜੇ ਲੱਗਿਆ ਹੋਵੇ।
ਹੂੰ ਜੀ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜਿਵੇਂ ਨਾ ਉਹ ਟ੍ਰੈਂਡ ਚੱਲਿਆ ਹੋਇਆ ਕਿ ਲਾੜਾ ਆ ਰਿਹਾ ਹੈ ਹਨਾ, ਉਹ ਅੱਜ ਕੱਲ੍ਹ ਉਹ ਦੀਵਿਆਂ ਦੀ ਥਾਲ ਜਿਹੀ ਬਣਾ ਕੇ ਤੁਸੀਂ ਦੇਖਿਆ ਉਹਨਾਂ ਨੋਟਾਂ ਦੇ ਹਾਰ ਪਾਏ ਹੋਏ ਨੇ।
ਜੀ।
ਇਹ ਕਰਨ 'ਚ ਬੜਾ ਔਖਾ ਲੱਗਦਾ, ਬਹੁਤ ਪੈਸਾ ਵੀ ਲੱਗਦਾ। ਉਹ ਸਾਰਾ ਕੁਛ ਉਹਨਾਂ ਨੇ ਵਿਆਹ 'ਤੇ ਕੀਤਾ ਹੋਇਆ ਸੀਗਾ।
ਜੀ।
ਉਹਨਾਂ ਨੇ ਕੋਈ ਪੋਲੀਟੀਕਲ ਲੀਡਰ ਜਾਂ ਕੋਈ ਐਮ ਐਲ ਏ ਨਹੀਂ, ਤੁਸੀਂ ਉਹ ਦੇਖੋ ਵੀਡੀਓਜ਼ ਦੇ ਵਿੱਚ ਆ ਰਿਹਾ ਮਦਨ ਲਾਲ ਬੱਗਾ, ਜਿਹੜੇ ਉਸ ਟਾਈਮ ਗੋਲੀਆਂ ਚੱਲੀਆਂ ਉੱਥੇ ਮੌਜੂਦ ਸੀਗੇ, ਉਹਨਾਂ ਦੀ ਮਿਲਣੀ ਹੋ ਰਹੀ ਸੀਗੀ ਸਟੇਜ ਤੇ, ਠੀਕ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਹੋਰ ਵੀ ਕਈ ਐਮ ਐਲ ਏ ਹੋ ਗਏ, ਕਾਂਗਰਸ ਦੇ ਜਿਹੜੇ ਪ੍ਰਧਾਨ ਆ ਸੰਜੇ ਤਲਵਾਰ ਹੋ ਗਏ, ਕਈ ਪੁਲਿਸ ਅਫਸਰ ਵੀ ਮੌਜੂਦ ਸੀ, ਸ਼ਹਿਰ ਦੇ ਬੜੇ ਨਾਮੀ ਹਸਤੀਆਂ ਜਿਹੜੀਆਂ ਸੀ ਵਿਆਹ ਤੇ ਮੌਜੂਦ ਸੀਗੀਆਂ।
ਜੀ।
ਤੇ ਉਸ ਦੌਰਾਨ ਹੀ ਜਿਹੜਾ ਹੈ ਕਿਸੇ ਨੂੰ ਖੌਫ ਹੀ ਨਹੀਂ ਸੀਗਾ, ਜਿਹੜੇ ਲੜਾਈ ਕਰਨ ਵਾਲੇ ਸੀ ਉਹਨਾਂ ਨੂੰ ਖੌਫ ਹੀ ਨਹੀਂ ਸੀਗਾ ਤੇ ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ ਕਿਸੇ ਦੀ, ਚਾਹੇ ਉੱਥੇ ਕਿਸੇ ਦੇ ਸਿਕਿਉਰਿਟੀ ਗਾਰਡ ਸੀ, ਗਨਮੈਨ ਸੀਗੇ, ਚਾਹੇ ਪੈਲੇਸ ਵਾਲਿਆਂ ਨੇ ਬਾਹਰ ਲਿਖ ਕੇ ਲਾਇਆ ਹੋਊਗਾ ਵੀ ਇੱਥੇ ਹਥਿਆਰ ਲਿਜਾਣਾ ਮਨਾ, ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ।
ਹੂੰ ਜੀ।
ਉਹਨਾਂ ਨੇ ਇੱਕ ਦੂਜੇ ਦੇ ਤਾੜ ਤਾੜ ਗੋਲੀਆਂ ਚਲਾਈਆਂ ਤੇ ਪੱਚੀ ਤੀਹ ਚਾਲੀ ਰਾਉਂਡ ਜਿਹੜੀ ਹੈ ਫਾਇਰਿੰਗ ਹੋਈ।
ਪੁਲਿਸ ਦੇ ਵੱਲੋਂ ਸਪੈਸ਼ਲ ਕਿਹਾ ਗਿਆ ਕਿ ਉਹਨਾਂ ਨੂੰ ਤੁਸੀਂ ਗੈਂਗਸਟਰ ਨਾ ਕਹੋ ਤੇ ਨਾ ਹੀ ਇਹ ਗੈਂਗ ਵਾਰ ਹੈ, ਪਰ ਜਿੱਥੇ ਜਿਹੜੇ ਵੇਟਰ ਸੀ ਉਹਦੇ ਵੱਲੋਂ ਬਿਆਨ ਆਇਆ ਕਿ ਸਾਰਿਆਂ ਨੇ ਇੱਕਦਮ ਗੋਲੀਆਂ ਕੱਢੀਆਂ, ਬੰਦੂਕ ਤੇ ਗੋਲੀਆਂ ਬਣਾਉਣੀ ਸ਼ੁਰੂ ਕਰਤੀ।
ਹੂੰ ਬਿਲਕੁਲ। ਜਦੋਂ ਨਾ ਅਸੀਂ ਵੀ ਸਵੇਰੇ ਖਬਰ ਦੇਖੀ ਵੀ ਇੱਥੇ ਲੜਾਈ ਝਗੜਾ ਹੋਇਆ, ਦੋ ਗਰੁੱਪ ਵਿੱਚ ਹੋਇਆ, ਅਸੀਂ ਦੇਖਾਂਗੇ ਵੀ ਕੀ ਹੋਇਆ, ਪਤਾ ਤਾਂ ਲੱਗੇ ਕੀ ਹੈਗਾ।
ਹੂੰ
ਤੇ ਹੁਣ ਗੈਂਗਸਟਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਨੇ ਕੱਲ ਆਪਣਾ ਸਪੈਸ਼ਲ ਹਦਾਇਤਾਂ ਦਿੱਤੀਆਂ ਨਹੀਂ ਵੀ ਗੈਂਗਸਟਰ ਨਹੀਂ ਹੈਗੇ, ਇਹਨਾਂ ਨੂੰ ਗੈਂਗਸਟਰ ਨਾ ਕਹੋ, ਇਹ ਗੈਂਗ ਵਾਰ ਨਹੀਂ ਹੈ, ਇਹ ਗਲੀ ਦੇ ਬਦਮਾਸ਼ ਨੇ।
ਜੀ। ਜੀ। ਹੂੰ
ਫਿਰ ਜਦੋਂ ਮੈਂ ਐਫ I R the copy ਦੇਖੀ ਨਾ ਵੀ ਦੋਸ਼ੀ ਕੌਣ ਨੇ, ਤੁਸੀਂ ਵੀ ਚੈੱਕ ਕਰ ਲਿਓ ਭਾਵੇਂ ਗੂਗਲ ਤੇ। ਮੈਂ ਹੁਣ ਇੱਕ ਦੋਸ਼ੀ ਹੈਗਾ ਉਹ 'ਚ ਸ਼ੁਭਮ ਅਰੋੜਾ, ਜਿਹਨੂੰ ਸ਼ੁਭਮ ਮੋਟਾ ਦੇ ਨਾਮ ਨਾਲ, ਮੈਂ ਗੂਗਲ ਤੇ ਸਰਚ ਮਾਰਿਆ ਸ਼ੁਭਮ ਅਰੋੜਾ ਦਾ ਨਾਮ ਭਰ ਕੇ, ਤਾਂ ਮੈਨੂੰ ਪਤਾ ਲੱਗਿਆ ਜਾਣਕਾਰੀ ਵੀ ਉਹਦੇ ਤੇ ਸ਼ੁਭਮ ਅਰੋੜਾ ਦਸ ਸਾਰੇ ਅੱਠ ਤੋਂ ਦਸ ਕੇਸ ਪਹਿਲੇ ਰਜਿਸਟਰ ਨੇ, ਠੀਕ ਹੈ, ਸਾਰੇ ਗੈਂਗ ਵਾਰ ਦੇ ਲੜਾਈ।
ਜੀ। ਹੂੰ
ਹੁਣ ਤਾਂ ਕਚਹਿਰੀਆਂ 'ਚ ਵੀ ਨਹੀਂ ਇਹ ਕੁਝ ਸਮਝਦੇ, ਇਹਨਾਂ ਨੇ ਤਾਂ ਕਚਹਿਰੀਆਂ ਦੇ ਵਿੱਚ ਜਿਹੜਾ ਹੈ ਉਦੋਂ ਵੀ ਉੱਥੇ ਲੜਾਈ ਝਗੜਾ ਕੀਤਾ।
ਜੀ।
ਫਿਰ ਉਸ ਤੋਂ ਬਾਅਦ ਅੰਕੁਰ ਹੈ ਜਿਹੜਾ ਲੜਕਾ, ਅੰਕੁਰ ਲੁਧਿਆਣਾ, ਉਹਦੇ ਤੇ ਵੀ ਚਾਰ ਤੋਂ ਪੰਜ ਕੇਸ ਦਰਜ ਨੇ।
ਹੂੰ
ਇੱਕ ਜਸਵੀਰ ਸਿੰਘ ਗਰੇਵਾਲ ਤੇ ਜਿਹੜਾ ਮੈਂ ਨਾਮ ਪੜ੍ਹਿਆ ਐਫ ਆਈ ਆਰ ਦੇ ਵਿੱਚ, ਉਹ ਮੈਨੂੰ ਪਤਾ ਲੱਗਿਆ ਉੱਤੇ ਦਸ ਕੇਸ ਰਜਿਸਟਰ ਨੇ, ਠੀਕ ਹੈ।
ਜੀ।
ਇਹ ਸਾਰੇ ਬੰਦੇ ਜੇਲ੍ਹ, ਇੱਕ ਰੂਬਲ ਪ੍ਰਧਾਨ ਲਿਖਿਆ ਹੋਇਆ ਆੜ੍ਹਤੀ ਐਸ, ਉਹਦੇ ਤੇ ਵੀ ਪਹਿਲੇ ਕੇਸ ਦਰਜ ਨੇ।
ਹੂੰ
ਇਹ ਸਾਰੇ ਬੰਦੇ ਪਹਿਲੇ ਜੇਲ੍ਹ ਰਹਿ ਚੁੱਕੇ ਨੇ। ਇਹ ਦੋ ਗਰੁੱਪ ਸੀਗੇ, ਇੱਕ ਸ਼ੁਭਮ ਅਰੋੜਾ ਜਿਹੜਾ ਸ਼ੁਭਮ ਲੁਧਿਆਣਾ ਦੇ ਮੋਟਾ ਦੇ ਨਾਮ ਤੇ ਮਸ਼ਹੂਰ ਹੈ, ਇੱਕ ਅੰਕੁਰ।
ਜੀ।
ਇਹਨਾਂ ਦੀ ਪਹਿਲੇ ਵੀ ਇੱਕ ਵਾਰ ਦੋ ਸਾਲ ਪਹਿਲੇ ਲੜਾਈ ਹੋਈ ਸੀ, ਬਹੁਤ ਵੱਡੀ ਲੜਾਈ ਹੋਈ ਸੀਗੀ।
ਹੂੰ
ਉਸ ਤੋਂ ਬਾਅਦ ਇਹ ਕਚਹਿਰੀਆਂ 'ਚ ਮਿਲਦੇ, ਉੱਥੇ ਫਿਰ ਲੜ ਪੈਂਦੇ ਨੇ।
ਹੂੰ
ਇਹਨਾਂ ਦੇ ਇਸ ਤੋਂ ਬਿਨਾਂ ਆਪਸ ਕੀ ਹੋਰ ਵੀ ਇੱਕ ਮੈਨੂੰ ਇਹ ਵੀ ਪਤਾ ਲੱਗਿਆ ਕਿ ਕੌਂਸਲਰ ਦੇ ਦਫ਼ਤਰ ਦੇ ਵਿੱਚ ਵੜ ਕੇ ਵੀ ਉਹਨਾਂ ਨੇ ਹਮਲਾ ਕੀਤਾ। ਤੁਸੀਂ ਇਹਨਾਂ ਦੇ ਹੌਸਲੇ ਦੇਖੋ, ਠੀਕ ਹੈ।
ਜੀ।
ਹੁਣ ਪੁਲਿਸ ਤਾਂ ਇਹ ਕਹਿੰਦੀ ਕਿ ਗੈਂਗ ਵਾਰ ਨਹੀਂ ਹੈ, ਇਹ ਗਲੀ ਦੇ ਬਦਮਾਸ਼ ਨੇ, ਪਰ ਇਹ ਗਲੀ ਦੇ ਬਦਮਾਸ਼ ਤੁਸੀਂ ਇਹ ਦੇਖੋ ਕਿ ਵਿਆਹ ਸਮਾਗਮ 'ਚ ਜਾਂਦੇ ਨੇ ਅਸਲੇ ਲਿਜਾ ਕੇ, ਜਿਹੜੇ ਬੰਦੇ ਦਸ ਦਸ ਵਾਰੀ ਆਪਣਾ ਪਰਚੇ ਦਰਜ ਹੋਣ, ਜਿਹੜੇ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੋਣ, ਜਿਹੜੇ ਕੋਰਟ ਕਚਹਿਰੀਆਂ 'ਚ ਲੜਾਈ ਕਰਦੇ ਹੋਣ, ਉਹਨਾਂ ਕੋਲ ਅਸਲੇ ਹੈ।
ਜੀ। ਜੀ। ਹੂੰ
ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਅਸਲੇ ਕਿਹੜੇ ਨੇ। ਅਗਰ ਲਾਇਸੈਂਸ ਅਸਲੇ ਨੇ ਤਾਂ ਸ਼ਰੇਆਮ ਪੁਲਿਸ ਦੀ ਨਲਾਇਕੀ ਹੈ, ਠੀਕ ਹੈ।
ਜੀ।
ਉਹਨਾਂ ਨੂੰ ਲਾਇਸੈਂਸ ਤੁਸੀਂ ਇਸ਼ੂ ਕੀਤੇ ਹੋਏ ਨੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਠੀਕ ਹੈ, ਜਾਂ ਉਹਨਾਂ ਦੇ ਨਾਲ ਦੇ ਕੋਲ ਅਸਲੇ ਹੈ।
ਹੂੰ
ਜੇ ਉਹਨਾਂ ਕੋਲ ਅਸਲੇ ਪੁਲਿਸ ਇਹ ਕਹੂਗੀ ਲਾਇਸੈਂਸ ਵਾਲੇ ਨਹੀਂ ਸੀ, ਉਹ ਦੇਸੀ ਸੀਗੇ, ਨਜਾਇਜ਼ ਸੀਗੇ, ਤਾਂ ਵੀ ਪੁਲਿਸ ਦੀ ਨਲਾਇਕੀ ਹੈ।
ਜੀ।
ਉਹ ਅਸਲੇ ਆਂਦੇ ਕਿੱਥੋਂ ਨੇ? ਜੇ ਆਂਦੇ ਨੇ ਤਾਂ ਇੱਕ ਫੜਨਾ ਤਾਂ ਪੁਲਿਸ ਦਾ ਕੰਮ ਹੈ ਨਾ, ਠੀਕ ਹੈ।
ਜੀ।
ਹਰ ਇੱਕ ਤੇ ਪੁਲਿਸ ਜਿਹੜੀ ਹੈ ਵੀ ਉਹ ਨਹੀਂ ਦੇਖ ਸਕਦੀ, ਲੇਕਿਨ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਤਾਂ ਪੁਲਿਸ ਦੀ ਨਜ਼ਰ ਹੋਣੀ ਚਾਹੀਦੀ ਹੈ ਨਾ।
ਜੀ।
ਹੁਣ ਮੈਨੂੰ ਇੱਕ ਗੱਲ ਇਹ ਵੀ ਪਤਾ ਲੱਗੀ ਹੈ ਵੀ ਜਿਹੜਾ ਇੱਕ ਦੋਸ਼ੀ ਹੈ ਅੰਕੁਰ, ਠੀਕ ਹੈ, ਉਹ ਤਿੰਨ ਦਿਨ ਪਹਿਲੇ ਇੱਕ ਉਹਦੀ ਵੀਡੀਓ ਵੀ ਮੈਨੂੰ ਕਿਸੇ ਸੱਜਣ ਨੇ ਭੇਜੀ ਹੈ, ਇੱਕ ਕੋਈ ਉੱਥੇ ਵੀ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੈ। ਇੱਕ ਕੋਈ ਬੰਦਾ ਹੈਗਾ, ਉਹ ਉਹਦੇ ਨਾਲ ਬੈਠਾ ਹੋਇਆ, ਠੀਕ ਹੈ, ਉਹ ਅਠਾਰਾਂ ਅਠਾਈ ਦਿਨ ਦੀ ਉਹਨੂੰ ਮੈਡੀਕਲ ਛੁੱਟੀ ਮਿਲੀ ਹੈ, ਉਹਦੇ ਤੇ ਕੇਸ ਚੱਲਦੇ ਪਏ ਨੇ ਸੰਗੀਨ, ਉਹ ਹਸਪੀਟਲ ਐਡਮਿਟ ਸੀਗਾ ਤੇ ਉਹ ਛੁੱਟੀ ਤੇ ਆਇਆ ਤੇ ਅੰਕੁਰ ਉਹਨਾਂ ਦੀ ਉਹਦੇ ਨਾਲ ਵੀਡੀਓ ਬਣੀ ਹੋਈ ਹੈ, ਠੀਕ ਹੈ।
ਹੂੰ ਜੀ। ਹੂੰ
ਇਹ ਤਾਂ ਮਤਲਬ ਜਿਹੜੇ ਬੇਖੌਫ ਹੋ ਕੇ ਚੱਲਦੇ ਨੇ ਬੰਦੇ, ਤੇ ਇਹਨਾਂ ਨੂੰ ਵਿਆਹ ਸਮਾਗਮ ਤੇ ਜਦੋਂ ਇਕੱਠੇ ਹੋਏ ਤੇ ਇੱਕ ਦੂਜੇ ਵੱਲ ਦੇਖਿਆ ਇਹਨਾਂ ਨੇ।
ਜੀ।
ਅੱਛਾ, ਜਿਹੜੇ ਚਸ਼ਮਦੀਦ ਨੇ ਉਹ ਵੀ ਦੱਸ ਰਹੇ ਨੇ, ਕੋਈ ਇਹਨਾਂ ਦੀ ਕਹਿੰਦੇ ਤੂੰ ਤੂੰ ਮੈਂ ਮੈਂ ਨਹੀਂ ਹੋਈ, ਕੋਈ ਕਿਸੇ ਨੇ ਉੱਥੇ ਕਿਸੇ ਨੂੰ ਹੱਥ ਵੀ ਨਹੀਂ ਲਾਇਆ, ਬਸ ਉਹਨਾਂ ਨੇ ਆਹਮਣੇ ਸਾਹਮਣੇ ਦੇਖ ਲਏ ਵੀ ਇਹ ਬੈਠੇ ਨੇ, ਤਾਂ ਉਹਨਾਂ ਨੇ ਇੱਕ ਗਰੁੱਪ ਨੇ ਸਾਈਡ ਤੇ ਜਾ ਕੇ ਜਿਹੜੇ ਹੈ ਪਹਿਲੇ ਫਾਇਰ ਲੋਡ ਕੀਤੇ ਆਪਣੇ ਵੈਪਨ ਤੇ ਫਾਇਰ ਕਰਨੇ ਸ਼ੁਰੂ ਕਰਤੇ।
ਹੂੰ ਜੀ।
ਦੂਜੇ ਨੇ ਦੇਖਿਆ ਵੀ ਸਾਡੇ ਤੇ ਹੋ ਰਹੇ ਆ, ਉਹਨਾਂ ਨੇ ਵੀ ਕੱਢਣੇ ਸ਼ੁਰੂ ਕਰਤੇ ਤੇ ਨਤੀਜਾ ਕੀ ਨਿਕਲਿਆ? ਜਿਹੜੇ ਦੋ ਬੇਕਸੂਰ ਲੋਕ ਸੀਗੇ ਤੇ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ।
ਹੂੰ ਜੀ।
ਹੁਣ ਜਿਨ੍ਹਾਂ ਦੇ ਦਸ ਦਸ ਪਰਚੇ ਆ, ਅੱਠ ਅੱਠ ਪਰਚੇ ਨੇ, ਜਿਹੜੇ ਪਹਿਲੇ ਜੇਲ੍ਹਾਂ 'ਚ ਰਹੇ ਹੋਏ ਨੇ ਤੇ ਜਿਹੜੇ ਵੈਪਨ ਲੈ ਕੇ ਘੁੰਮਦੇ ਨੇ, ਉਹ ਹੁਣ ਗੈਂਗਸਟਰ ਨੇ ਜਾਂ ਗਲੀ ਦੇ ਬਦਮਾਸ਼ ਨੇ, ਇਹ ਤਾਂ ਹੁਣ ਲੋਕ ਹੀ ਆਪਣੇ ਆਪ ਸਮਝ ਸਕਦੇ ਆ।
ਹੂੰ ਜੀ। ਜੀ। ਜਿਵੇਂ ਤੁਸੀਂ ਇਨਫੋਰਮੇਸ਼ਨ ਕੱਢਤੀ ਕਿ ਆਲਰੇਡੀ ਇਹਨਾਂ ਕੋਲ ਇੰਨੇ ਇੰਨੇ ਪਰਚੇ ਆ, ਤੁਸੀਂ ਇਨਸੀਡੈਂਟ ਦੱਸਤਾ, ਕਚਹਿਰੀ 'ਚ ਵੀ ਗੋਲੀਆਂ ਚਲਾਈਆਂ। ਜਿਹੜੇ ਨਾਰਮਲ ਬੰਦੇ ਆ ਘਰ ਦੇ ਵਿੱਚ, ਉਹਨਾਂ ਨੂੰ ਇਨਫੋਰਮੇਸ਼ਨ ਇਹ ਵੀ ਨਹੀਂ ਪਤਾ, ਪਰ ਫਿਰ ਵੀ ਇਹ ਇਨਸੀਡੈਂਟ ਦੇਖ ਕੇ ਕਹਿ ਸਕਦੇ ਆ ਕਿ ਇਹ ਕੋਈ ਗਲੀ ਦੇ ਬਦਮਾਸ਼ ਨਹੀਂ ਹੈਗੇ, ਜਿਸ ਤਰ੍ਹਾਂ ਗੋਲੀਆਂ ਉਹਨਾਂ ਨੇ ਵਰਾਈਆਂ, ਬੇਖੌਫ ਹੋ ਗਏ।
ਦੇਖੋ, ਹੂੰ ਬਿਲਕੁਲ, ਇਹ ਨਾ ਪ੍ਰੋਫੈਸ਼ਨਲ ਬੰਦੇ ਆ, ਇਹਨਾਂ ਨੂੰ ਹੁਣ ਜੇਲ੍ਹ ਜਾਣਾ ਜਾਂ ਹੋਰ ਇਹਨਾਂ ਵਾਸਤੇ ਕੁਝ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਪਹਿਲੇ ਵੀ ਜਾ ਆਏ, ਰਹਿ ਚੁੱਕੇ ਨੇ।
ਜੀ।
ਜਿਹੜਾ ਬੰਦਾ ਕੌਂਸਲਰ ਦੇ ਦਫ਼ਤਰ ਦੇ ਵਿੱਚ ਵੜ ਕੇ ਲੜੀ ਜਾਂਦਾ, ਕੋਈ ਸਬਜ਼ੀ ਮੰਡੀ ਦੇ ਵਿੱਚ ਲੜਾਈਆਂ ਕਰੀ ਜਾਂਦਾ ਤੇ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਲੜਾਈਆਂ ਕਰੀ ਜਾਂਦੇ ਨੇ, ਤਾਂ ਇਹਨਾਂ ਨੂੰ ਕੀ ਲੋੜ ਹੈਗੀ ਇੱਥੇ?
ਹੂੰ
ਇਹ ਇਹਨਾਂ ਨੂੰ ਵਿਆਹ ਸਮਾਗਮ ਤੇ ਬੁਲਾਇਆ, ਉੱਥੇ ਆਪਣੇ ਇਕੱਲੇ ਵੀ ਨਹੀਂ ਜਾਂਦੇ, ਅੱਠ ਦਸ ਗਰੁੱਪ ਦੇ ਨਾਲ ਬੰਦੇ ਲੈ ਕੇ ਜਾਂਦੇ ਨੇ, ਉੱਥੇ ਆਪਣਾ ਟੌਰ ਟੱਪਾ ਦਿਖਾਉਂਦੇ ਨੇ, ਠੀਕ ਹੈ।
ਜੀ। ਹੂੰ
ਤੇ ਉੱਥੇ ਜਦੋਂ ਦੇਖਿਆ ਵੀ ਦੂਜਾ ਗੈਂਗ ਆਇਆ ਹੋਇਆ, ਜਿਹਦੇ ਨਾਲ ਆਲਰੇਡੀ ਇੱਕ ਵਾਰੀ ਇਹਨਾਂ ਦੀ ਗੈਂਗਵਾਰ ਹੋ ਚੁੱਕੀ ਹੈ, ਲੜਾਈ ਹੋ ਚੁੱਕੀ ਹੈ।
ਜੀ।
ਹਾਂ, ਅਗਰ ਇਹ ਤਾਂ ਹੁਣ ਪੁਲਿਸ ਇਹ ਕਹਿ ਰਹੀ ਹੈ ਵੀ ਇਹ ਗੈਂਗਸਟਰ ਨਹੀਂ ਹੈਗੇ, ਹਾਂ, ਇਹਦਾ ਹੁਣ ਪੁਲਿਸ ਦਾ ਤਾਂ ਕਹਿਣਾ ਹੀ ਹੁੰਦਾ।
ਜੀ।
ਅਗਰ ਮੈਂ ਇਹ ਸਮਝਦਾ ਵੀ ਅਗਰ ਕਿਸੇ ਦਾ ਇਹਨਾਂ ਚੋਂ ਇੱਕ ਅੱਧੇ ਦਾ ਐਨਕਾਊਂਟਰ ਹੋਇਆ ਹੁੰਦਾ ਜਾਂ ਪੁਲਿਸ ਨੇ ਇਹਨਾਂ ਨੂੰ ਫੜਿਆ ਹੁੰਦਾ ਕਿਤੇ ਤੇ ਪ੍ਰੈਸ ਕਾਨਫਰੰਸ ਕੀਤੀ ਹੋਣੀ, ਤਾਂ ਫਿਰ ਪੁਲਿਸ ਸ਼ਾਇਦ ਇਹ ਵੀ ਕਹਿ ਦਿੰਦੀ ਹੈ ਇਹ ਕੈਟਾਗਰੀ ਦੇ ਗੈਂਗਸਟਰ ਹੈ।
ਜੀ।
ਹੁਣ ਚਲੋ ਮੈਰਿਜ ਪੈਲੇਸ ਦੇ ਵਿੱਚ ਲੜਾਈ ਹੋਈ ਹੈ, ਲੋਕ ਇਹ ਸਵਾਲ ਉਠਾ ਰਹੇ ਲਾਅ ਐਂਡ ਆਰਡਰ ਸਿਚੁਏਸ਼ਨ ਤੇ, ਤਾਂ ਫਿਰ ਪੁਲਿਸ ਇਹ ਕਹੇਗੀ ਵੀ ਇਹ ਗੈਂਗਸਟਰ ਨਹੀਂ ਹੈਗੇ, ਗਲੀ ਦੇ ਬਦਮਾਸ਼ ਹੈ।
ਜੀ।
ਪਰ ਇਹਨਾਂ ਦੇ ਅੱਠ ਅੱਠ ਦਸ ਦਸ ਪਰਚੇ ਦਰਜ ਨੇ, ਤਾਂ ਜਿਹੜੇ ਮਾੜੇ ਅਨਸਰ ਨੇ ਜੇਲ੍ਹਾਂ ਚੋਂ ਜਦੋਂ ਬਾਹਰ ਆਉਂਦੇ ਨੇ, ਐਟਲੀਸਟ ਪੁਲਿਸ ਨੂੰ ਇਹਨਾਂ ਤੇ ਨਜ਼ਰ ਰੱਖਣੀ ਬਣਦੀ ਹੈ ਵੀ ਇਹ ਕੀ ਕਰ ਰਹੇ ਨੇ ਤੇ ਹਥਿਆਰ ਲੈ ਕੇ ਕਿਵੇਂ ਘੁੰਮ ਰਹੇ ਨੇ।
ਜੀ। ਜੀ, ਪਰ ਪੁਲਿਸ ਹੁਣ ਇਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਤੇ ਤਾਂ ਪਰਚਾ ਦਰਜ ਕਰੂਗੀ, ਇਹ ਤਾਂ ਕਲੀਅਰ ਹੈ, ਪਰ ਦੁਲਹਾ ਜਿਹੜਾ ਹੈਗਾ ਉਹਦੇ ਤੇ ਕਿਉਂ ਪਰਚਾ ਦਰਜ ਹੋਇਆ?
ਹੋ ਗਿਆ। ਹੂੰ ਹੁਣ ਦੁੱਲੇ ਵਾਲੀ ਗੱਲ ਸੁਣ ਲਓ। ਕੱਲ ਜਦੋਂ ਪੁਲਿਸ ਕਮਿਸ਼ਨਰ ਨੇ ਦੱਸਿਆ ਵੀ ਜਿਹੜਾ ਦੁੱਲਾ ਹੈ ਵਰਿੰਦਰ ਕਪੂਰ, ਠੀਕ ਹੈ, ਉਹਦੇ ਤੇ ਕੇਸ ਦਰਜ ਹੋਇਆ, ਤਾਂ ਲੋਕ ਇਹ ਕਹਿ ਰਹੇ ਨੇ ਦੁੱਲੇ ਦਾ ਕੀ ਕਸੂਰ ਹੈ?
ਜੀ। ਹੂੰ
ਦੁੱਲੇ ਦਾ ਸਭ ਤੋਂ ਵੱਡਾ ਤਾਂ ਕਸੂਰ ਇਹ ਹੈ, ਉਹ ਝੂਠਾ ਬੰਦਾ ਹੈ। ਉਹਦਾ ਕਾਰਨ ਕੀ ਹੈ? ਮੈਂ ਕੱਲ ਕਿਸੇ ਚੈਨਲ ਤੇ ਉਹਦੀ ਸੁਣ ਰਿਹਾ ਸੀਗਾ ਵੀਡੀਓ, ਕਹਿੰਦਾ ਮੇਰਾ ਤਾਂ ਵਿਆਹ ਸੁਣ ਰਿਹਾ ਸੀ, ਬੜਾ ਸ਼ੌਂਕ ਨਾਲ ਵਿਆਹ ਕਰਾ ਰਹੀ, ਮੈਨੂੰ ਨਹੀਂ ਪਤਾ ਬੰਦੇ ਕਿੱਥੋਂ ਆ ਗਏ।
ਹੂੰ
ਵੀ ਉਹ ਤਾਂ ਤੁਸੀਂ ਜਦੋਂ ਕਾਰਡ ਦੇ ਕੇ ਉਹਨਾਂ ਦੇ ਹੱਥ ਹੱਥ ਜੋੜੇ ਉਹਨਾਂ ਦੇ ਅੱਗੇ ਵੀ ਤੁਸੀਂ ਮੇਰੇ ਵਿਆਹ ਤੇ ਆਓ।
ਜੀ।
ਇਹਨਾਂ ਨੂੰ ਨਾ ਐ ਸ਼ੌਂਕ ਹੁੰਦਾ ਵੀ ਅਸੀਂ ਨਾ ਹੁਣ ਇੰਨਾ ਤਾਮਜਾਮ ਕੀਤਾ, ਉੱਥੇ ਵੀਹ ਪੱਚੀ ਲੱਖ ਰੁਪਏ ਲਾ ਕੇ ਫੰਕਸ਼ਨ ਕੀਤਾ ਹਨਾ, ਵੀ ਐਮਐਲਏ ਬੁਲਾਏ, ਪੁਲਿਸ ਅਫਸਰ ਬੁਲਾਏ ਹੈ, ਇਹੋ ਜਿਹੇ ਲੋਕ ਹੀ ਬੁਲਾਏ ਨੇ ਤਾਂ ਕਿ ਉੱਥੇ ਅਸਲੇ ਉਸਲੇ ਲੈ ਕੇ ਆਣ, ਇੱਕ ਦੋ ਵੈਸੇ ਹੀ ਹਵਾਈ ਫਾਇਰ ਕੱਢ ਦੇਣ ਤਾਂ ਕਿ ਲੋਕ ਉੱਥੇ ਮਤਲਬ ਟੌਰ ਜਿਹੀ ਬਣ ਜਾਵੇ, ਠੀਕ ਹੈ।
ਹੂੰ
ਇਹ ਆਪਣੀ ਟੌਰ ਬਣਾਉਣਾ ਦੱਸਦੇ ਨੇ ਵੀ ਜਦੋਂ ਅਸੀਂ ਅਸਲੇ ਵਾਲੇ ਬੰਦੇ ਬੁਲਾਈਏ ਜਿਹਦੇ ਜਿਹਦੇ ਨਾਮ ਤੋਂ ਦਹਿਸ਼ਤ ਹੋਵੇ, ਠੀਕ ਹੈ ਨਾ।
ਜੀ। ਹੂੰ।
ਹੁਣ ਜਿਹੜੇ ਬੰਦੇ ਦੇ ਅੱਠ ਦਸ ਪਰਚੇ ਆ, ਜਦੋਂ ਉਹ ਕਿਤੇ ਆਇਆ ਹੋਵੇ ਤਾਂ ਬਾਕੀ ਆਮ ਲੋਕ ਜਿਹੜੇ ਹੈਗੇ ਨੇ ਉਹ ਤਾਂ ਵਿਚਾਰੇ ਵੈਸੇ ਹੀ ਡਰ ਜਾਣਗੇ ਵੀ ਯਾਰ ਇਹ ਤਾਂ ਉਹ ਬੰਦਾ ਹੈਗਾ ਬਦਮਾਸ਼ ਹੈ ਜਾਂ ਗੈਂਗਸਟਰ ਹੈ ਤੇ ਅੱਠ ਦਸ ਪਰਚੇ ਦੇ ਉਹ ਵੀ ਆਇਆ ਹੋਇਆ, ਮਤਲਬ ਇਹ ਮੁੰਡੇ ਦੀ ਜਿਹਦਾ ਵਿਆਹ ਉਹਦੀ ਚੜ੍ਹਾਈ ਹੈ, ਉਹ ਇੱਥੇ ਇਹੋ ਜਿਹੇ ਬੰਦੇ ਆਉਂਦੇ ਨੇ, ਹਨਾ।
ਹੂੰ। ਜੀ। ਹੂੰ।
ਫਿਰ ਉਹ ਇਹ ਵੀ ਦੇਖਣਗੇ ਵੀ ਉਹਦੇ ਤਾਂ ਅੱਠ ਦਸ ਅਸਲੇ ਲੱਗੇ ਹੋਏ ਨੇ, ਉਹਦਾ ਪੂਰਾ ਅੱਠ ਦਸ ਜਣਿਆਂ ਦਾ ਗਰੁੱਪ ਆਇਆ।
ਜੀ।
ਜਿਵੇਂ ਉਹ ਆਪਾਂ ਗਾਣੇ ਨਹੀਂ ਦੇਖਦੇ ਸਿੱਧੂ ਮੂਸੇ ਵਾਲੇ ਦੇ ਜਾਂ ਹੋਰ, ਹਨਾ, ਉਹ ਉਹ ਵਾਲਾ ਹੁੰਦਾ ਜਿਵੇਂ ਮਤਲਬ ਬੰਦਾ ਹਵਾ 'ਚ ਹੀ ਹੁੰਦਾ, ਤਾਂ ਉਹ ਬੁਲਾ।
ਹਾਂਜੀ।
ਹੁਣ ਤੁਹਾਨੂੰ ਇਹ ਵੀ ਪਤਾ ਹੈ ਵੀ ਤੁਸੀਂ ਦੋ ਗਰੁੱਪ, ਇੱਕ ਸ਼ੁਭਮ ਅਰੋੜਾ ਜਿਹਨੂੰ ਸ਼ੁਭਮ ਲੁਧਿਆਣਾ ਕਹਿ ਦਿੰਦੇ ਨੇ, ਸ਼ੁਭਮ ਮੋਟਾ ਕਹਿ ਦਿੰਦੇ ਨੇ, ਤੇ ਇੱਕ ਅੰਕੁਰ, ਇਹਨਾਂ ਦੀ ਦੋ ਸਾਲ ਪਹਿਲੇ ਵੀ ਲੜਾਈ ਹੋਈ ਹੈ, ਇਹਨਾਂ ਦੀ ਉਸ ਤੋਂ ਬਾਅਦ ਵੀ ਲੜਾਈ ਹੋਈ ਹੈ।
ਜੀ।
ਹੁਣ ਤੁਸੀਂ ਦੋ ਗਰੁੱਪ ਇੱਕੋ ਜਗ੍ਹਾ ਤੇ ਬੁਲਾਓਗੇ ਤਾਂ ਉੱਥੇ ਕੀ ਹੋਊਗਾ?
ਹੂੰ।
ਫਿਰ ਉਹ ਤੁਹਾਨੂੰ ਇਹ ਵੀ ਪਤਾ ਵੀ ਉਹ ਇਕੱਲੇ ਨਹੀਂ ਆਉਂਦੇ, ਉਹਨਾਂ ਨਾਲ ਅੱਠ ਅੱਠ ਦਸ ਮੁੰਡੇ ਹੁੰਦੇ ਨੇ।
ਜੀ।
ਫਿਰ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਪਤਾ ਵੀ ਉਹਨਾਂ ਕੋਲ ਅਸਲੇ ਨੇ, ਚਾਹੇ ਉਹ ਲਾਇਸੈਂਸੀ ਹੈ ਜਾਂ ਦੂਜੇ ਨੇ, ਠੀਕ ਹੈ।
ਹੂੰ।
ਫਿਰ ਉੱਥੇ ਜਦੋਂ ਤੁਸੀਂ ਇਹੋ ਜਿਹੇ ਅਨਸਰ ਬੁਲਾਓਗੇ ਤਾਂ ਉੱਥੇ ਫਿਰ ਦੁੱਲੇ ਦਾ ਤਾਂ ਕਸੂਰ ਨਿਕਲਣਾ ਹੀ ਨਿਕਲਣਾ, ਜਾਂ ਤਾਂ ਤੁਸੀਂ ਨਾ ਬੁਲਾਓ, ਠੀਕ ਹੈ।
ਜੀ ਜੀ।
ਚਲੋ ਜਾਂ ਤੁਸੀਂ ਇੱਕ ਗਰੁੱਪ ਹੀ ਬੁਲਾ ਲਓ, ਤੇ ਤੁਸੀਂ ਜੇ ਆਪਣੇ ਫਿਰ ਉਸ ਤੋਂ ਬਾਅਦ ਤੁਸੀਂ ਝੂਠ ਬੋਲ ਰਹੇ ਹੋ ਪੁਲਿਸ ਦੇ ਅੱਗੇ ਵੀ ਮੈਂ ਤਾਂ ਇਨਵਾਈਟ ਨਹੀਂ ਕੀਤੇ, ਪਤਾ ਹੀ ਨਹੀਂ ਕਿਹੜੇ ਬੰਦੇ ਆ ਜਿਨ੍ਹਾਂ ਨੇ ਆ ਕੇ ਉੱਥੇ ਫਾਇਰ ਕਰਤੇ। ਇਹ ਤਾਂ ਸ਼ਰੇਆਮ ਝੂਠ ਹੈ ਨਾ, ਠੀਕ ਹੈ।
ਜੀ ਜੀ।
ਤੁਸੀਂ ਚਲੋ ਤੁਹਾਡੀ ਮਨਸ਼ਾ ਨਹੀਂ ਸੀ ਵੀ ਉੱਥੇ ਫਾਇਰਿੰਗ ਹੋਵੇ, ਤੁਸੀਂ ਨਹੀਂ ਚਾਹੁੰਦੇ ਸੀ ਵੀ ਆਪਣਾ ਵਿਆਹ ਸਮਾਗਮ ਹੋ ਰਿਹਾ, ਲੇਕਿਨ ਤੁਸੀਂ ਆਪਣਾ ਟੌਰ ਟੱਪਾ ਦਿਖਾਉਣ ਲਈ ਜਦੋਂ ਤੁਸੀਂ ਗਲਤ ਅਨਸਰਾਂ ਨੂੰ ਬੁਲਾਓਗੇ ਤਾਂ ਤੁਹਾਡੇ ਨਾਲ ਫਿਰ ਇਹੀ ਹੋਣਾ
ਹੂੰ। ਜੀ। ਜੀ, ਔਰ ਵੈਸੇ ਵੀ ਆਪਣੇ ਸਰਕਾਰ ਦੇ ਵੱਲੋਂ ਜਾਂ ਪੁਲਿਸ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਵਿਆਹ ਸ਼ਾਦੀਆਂ ਦੇ ਵਿੱਚ ਬੰਦੂਕ ਲੈ ਕੇ ਨਹੀਂ ਜਾਣੀ, ਪਰ ਆਪਾਂ ਨਾਰਮਲ ਗੱਲ ਕੀਤੀ ਜਾਏ, ਪੰਜਾਬ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਫਾਇਰ ਕੱਢਦੇ ਨੇ ਕਿ ਸ਼ੌਂਕ ਹੈਗਾ, ਫੋਟੋਆਂ ਵੀ ਪਾਉਂਦੇ ਨੇ, ਹਾਲਾਂਕਿ ਪਰਚੇ ਵੀ ਦਰਜ ਹੁੰਦੇ ਨੇ, ਪਰ ਇਹ ਸਾਫ਼ ਹੈ ਕਿ
ਜੀ। ਦੇਖੋ ਆਪਣੇ ਨਾ ਪੁਲਿਸ ਕਮਿਸ਼ਨਰ ਵੱਲੋਂ ਸਖਤ ਹਦਾਇਤਾਂ ਨੇ, ਠੀਕ ਹੈ, ਵੀ ਜਿਹੜੇ ਵੀ ਮੈਰਿਜ ਪੈਲਸਾਂ ਦੇ ਵਿੱਚ ਜਾਂ ਵਿਆਹ ਸ਼ਾਦੀਆਂ ਸਮਾਗਮ ਦੇ ਵਿੱਚ ਅਸਲੇ ਲੈ ਕੇ ਜਾਣਾ ਮਨਾ ਹੈ, ਠੀਕ ਹੈ।
ਹੂੰ। ਜੀ। ਜੀ।
ਇਹਨਾਂ ਨੇ ਮੈਰਿਜ ਪੈਲਸ ਵਾਲਿਆਂ ਨੂੰ ਕੀਤਾ ਹੋਇਆ, ਹਦਾਇਤ ਦਿੱਤੀ ਹੋਈ ਹੈ। ਅੱਗੋਂ ਮੈਰਿਜ ਪੈਲਸ ਵਾਲੇ ਕੀ ਕਰਦੇ ਨੇ, ਇੱਕ ਬਾਹਰ ਬੋਰਡ ਜਿਹਾ ਲਗਾ ਦਿੰਦੇ ਨੇ, ਠੀਕ ਹੈ, ਵੀ ਅਸਲਾ ਲੈ ਕੇ ਜਾਣਾ ਮਨਾ ਹੈ।
ਜੀ। ਹੂੰ।
ਹੁਣ ਜੇ ਪੰਜ ਸੌ ਬੰਦਾ ਜਾ ਰਿਹਾ, ਕਿਸੇ ਨੇ ਆਪਣੇ ਡੱਬ ਦੇ ਵਿੱਚ ਲਾਇਆ, ਕਿਸੇ ਨੇ ਕਿਤੇ ਲੁਕੋਇਆ, ਕਿਸੇ ਨੇ ਜੇਬ ਦੇ ਵਿੱਚ ਪਾਇਆ, ਤਾਂ ਉੱਥੇ ਉਹ ਬੋਰਡ ਦੀ ਕੌਣ ਪਰਵਾਹ ਕਰਦਾ?
ਜੀ।
ਸਾਡੇ ਤਾਂ ਆਪਣਾ ਆਦਤ ਹੀ ਬਣੀ ਹੋਈ ਹੈ ਪੰਜਾਬੀਆਂ ਦੀ, ਜਿਹੜੀ ਚੀਜ਼ ਤੋਂ ਮਨਾ ਕਰਦੇ ਨੇ ਉਹੀ ਚੀਜ਼ ਲੈ ਕੇ ਜਾਂਦੇ ਨੇ।
ਹੂੰ। ਉਹੀ ਚੀਜ਼ ਕਰਦੇ ਆ।
ਫਿਰ ਉਸ ਤੋਂ ਬਾਅਦ ਜਦੋਂ ਡੀਜੇ ਚੱਲਦਾ, ਬਾਰਾਂ ਕੁ ਵਜੇ ਨੇ, ਇੱਕ ਵਜੇ ਦਾ, ਜਿਵੇਂ ਜਿਵੇਂ ਜਿਹੜੇ ਉਹ ਤੁਸੀਂ ਉਹ ਲਾਏ ਹੁੰਦੇ ਨੇ ਉੱਥੇ ਪੈਗ ਪੁੱਗ ਲਾਏ ਹੁੰਦੇ, ਉਹਨਾਂ ਸਰੂਰ ਚੜ੍ਹਦਾ, ਉੱਥੇ ਫਾਇਰ ਵੀ ਹੁੰਦੇ ਨੇ, ਠੀਕ ਹੈ ਨਾ।
ਹੂੰ।
ਮੈਰਿਜ ਪੈਲੇਸ ਵਾਲੇ ਇਹ ਹੈ ਵੀ ਇਹ 'ਚ ਤੁਸੀਂ ਅਗਰ ਵੀਹ ਪੱਚੀ ਲੱਖ, ਪੰਦਰਾਂ ਲੱਖ, ਦਸ ਲੱਖ ਰੁਪਏ ਫੰਕਸ਼ਨ ਦਾ ਲੈਂਦੇ ਹੋ ਤਾਂ ਉੱਥੇ ਮੈਟਲ ਡਿਟੈਕਟਰ ਲਾ ਦਿਓ ਪ੍ਰੋਪਰ, ਤੁਸੀਂ ਉੱਥੇ ਦੋ ਪ੍ਰੋਪਰ ਸਿਕਿਉਰਿਟੀ ਵਾਲੇ ਰੱਖ ਲਓ, ਬਾਊਂਸਰ ਰੱਖ ਲਓ, ਜਿਹੜੇ ਬਕਾਇਦਾ ਬੰਦੇ ਦੀ ਤਲਾਸ਼ੀ ਲੈ ਲੈਣ, ਹਨਾ।
ਜੀ। ਹੂੰ। ਜੀ।
ਜਦੋਂ ਅਸੀਂ ਕੋਈ ਦੇਖਦੇ ਹਾਂ ਕੋਈ ਮੰਤਰੀ ਮੁੰਤਰੀ ਆਉਂਦਾ, ਉੱਥੇ ਤਲਾਸ਼ੀ ਹੁੰਦੀ ਹੈ ਤਾਂ ਕਿ ਤੁਹਾਨੂੰ ਡਿਟੈਕਟ ਹੋ ਜਾਏ।
ਹਾਂਜੀ।
ਹਾਂ, ਕੁਛ ਕਰਦੇ ਵੀ ਨੇ, ਕੁਛ ਪੈਲਸਾਂ ਵਾਲੇ ਕਰਦੇ ਵੀ ਨੇ, ਇਹ ਤਾਂ ਚੈਕਿੰਗ ਕਰਦੇ, ਬਾਊਂਸਰ ਲਾਉਂਦੇ ਨੇ, ਰੋਕ ਵੀ ਦਿੰਦੇ ਨੇ ਲੋਕਾਂ ਨੂੰ, ਠੀਕ ਹੈ।
ਜੀ।
ਬਟ ਬਹੁਤਿਆਂ ਨੂੰ ਐ ਹੁੰਦਾ ਵੀ ਚਲ ਕੋਈ ਨਹੀਂ, ਜਿਹੜਾ ਜਾਂਦਾ ਜਾਵੇ, ਅਸੀਂ ਗੈਸਟ ਵੈਸੇ ਵੀ ਉਹ ਕਰ ਜੂਗਾ ਮਹਿਸੂਸ। ਲੇਕਿਨ ਇਹਦੇ ਵਿੱਚ ਮੈਂ ਸਮਝਦਾ ਵੀ ਜਿਹੜਾ ਸਾਡਾ ਕਾਨੂੰਨ ਹੈ ਨਾ, ਉਹ ਬਹੁਤ ਲਾਈਟ ਹੈ, ਪੁਲਿਸ ਘੱਟ ਐਕਸ਼ਨ ਲੈਂਦੀ ਹੈ।
ਜੀ। ਹੂੰ।
ਉਹਦੇ ਚ ਕਾਰਨ ਕੀ ਹੈ? ਉਹਦੀ ਮੌਕੇ ਤੇ ਜ਼ਮਾਨਤ ਹੈ, ਫਿਰ ਉਸ ਤੋਂ ਬਾਅਦ ਕੋਈ ਉਹ 'ਚ ਜ਼ਿਆਦਾ ਵੱਡੀ ਸਜ਼ਾ ਵੀ ਨਹੀਂ ਹੈਗੀ। ਬਸ ਇਹ ਹੈ ਵੀ ਪੁਲਿਸ ਦੇ ਹੁਕਮਾਂ ਦੀ ਤੁਸੀਂ ਉਲੰਘਣਾ ਕੀਤੀ ਹੈ।
ਜੀ।
ਹਾਂ, ਅਗਰ ਇਹੀ ਤੁਸੀਂ ਮੈਰਿਜ ਪੈਲਸ ਵਾਲਿਆਂ ਨੂੰ ਕਿਹਾ ਹੋਵੇ ਨਾ ਵੀ ਜੇ ਤੁਸੀਂ ਅੱਜ ਤੋਂ ਬਾਅਦ ਤੁਹਾਡੇ ਪੈਲਸ ਦੇ ਅੰਦਰ ਅਸਲਾ ਚਲੇ ਗਿਆ ਜਾਂ ਫਾਇਰ ਹੋਇਆ, ਤੁਹਾਡਾ ਪੈਲਸ ਤਿੰਨ ਮਹੀਨੇ ਲਈ ਸੀਲ ਹੈ ਜਾਂ ਉਹਨੂੰ ਖੁੱਲ੍ਹਣਾ ਨਹੀਂ ਹੈ, ਤੇ ਤੁਹਾਨੂੰ ਇੰਨੀ ਸਜ਼ਾ ਤੇ ਤੁਹਾਨੂੰ ਇੰਨਾ ਪੰਜ ਲੱਖ ਦਸ ਲੱਖ ਰੁਪਏ ਜੁਰਮਾਨਾ ਹੈ, ਤਾਂ ਮੈਰਿਜ ਪੈਲਸ ਵਾਲੇ ਆਪਣੇ ਆਪ ਹੀ ਰੋਕਣਗੇ।
ਜੀ। ਹੂੰ। ਜੀ।
ਹੁਣ ਹੰਡਰਡ ਪਰਸੈਂਟ ਤੁਸੀਂ ਦੇਖ ਲਿਓ, ਮੇਰੀ ਗੱਲ ਨੋਟ ਕਰ ਲਿਓ, ਕੱਲ੍ਹ ਇਹ ਇੰਸੀਡੈਂਟ ਹੋਇਆ, ਠੀਕ ਹੈ, ਸਾਰੇ ਪਾਸੇ ਖਬਰਾਂ ਚੱਲ ਗਈਆਂ, ਪੁਲਿਸ ਦੀ ਬਦਨਾਮੀ ਹੋ ਰਹੀ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਕਰਕੇ।
ਜੀ। ਹਾਂਜੀ।
ਅੱਜ ਜਾਂ ਕੱਲ੍ਹ ਦੇ ਵਿੱਚ ਨਵਾਂ ਆਰਡਰ ਆਊਗਾ, ਥਾਣੇ ਦੇ ਐਸਐਚਓ ਜਾਣਗੇ, ਉੱਥੇ ਥੋੜ੍ਹੀ ਸਖਤੀ ਹੋਊਗੀ, ਦਸ ਦਿਨ ਬਾਅਦ ਫਿਰ ਸਾਰਿਆਂ ਨੇ ਭੁੱਲ ਜਾਣਾ, ਠੀਕ ਹੈ।
ਫੇਰ ਭੁੱਲ ਜਾਣਗੇ।
ਇਹਦੇ ਲਈ ਜਿਹੜਾ ਹੈ ਸਜ਼ਾ ਜਿਹੜੀ ਸਖਤ ਹੋਣੀ ਚਾਹੀਦੀ ਹੈ, ਮੈਰਿਜ ਪੈਲਸ ਵਾਲਿਆਂ ਨੂੰ ਆਪ ਸਮਝ ਆਉਣੀ ਚਾਹੀਦੀ ਹੈ ਵੀ ਅਸੀਂ ਜਿਹੜਾ ਹੈ ਇੱਥੇ ਕੰਟਰੋਲ ਰੱਖੀਏ।
ਹੂੰ।
ਤੇ ਸਭ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਜਿਹੜੀ ਦੋ ਨਿਰਦੋਸ਼ ਬੰਦਿਆਂ ਦੀ ਜਾਨ ਚਲੀ ਗਈ।
ਜੀ, ਤੇ ਬਹੁਤ ਸਾਰੇ ਫੰਕਸ਼ਨਸ ਨੇ ਜਿੱਥੇ ਕੁਝ ਵੀਡੀਓ ਵਾਇਰਲ ਹੋ ਜਾਂਦੇ, ਸਿਰਫ ਉਹੀ ਗ੍ਰਿਫਤਾਰ ਹੁੰਦੇ ਆ, ਪਰ ਹੋਰ ਵੀ ਬਥੇਰੀ ਜਗ੍ਹਾ ਜੋ ਕਿ ਵੀਡੀਓ ਸਾਹਮਣੇ ਨਹੀਂ ਆਉਂਦੀ ਤਾਂ ਉਹ ਸ਼ਰੇਆਮ ਚੱਲਦਾ ਰਹਿੰਦਾ ਕਿ ਉਹਨਾਂ ਨੂੰ ਡਰ ਨਹੀਂ।
ਹਾਂ, ਬੜੇ ਬੜੇ ਹੁਣ ਦੇਖੋ, ਮੈਂ ਤਾਂ ਇਹ ਸਮਝਦਾ ਵੀ ਜਿਹਦੇ ਕੋਲ ਅਸਲਾ ਹੈਗਾ ਉਹ ਇਹੋ ਜਿਹੀ ਉਹਨੇ ਰੱਖਿਆ ਹੁੰਦਾ ਆਪਣੀ ਪ੍ਰੋਟੈਕਸ਼ਨ ਵਾਸਤੇ, ਪਰ ਉਹ ਚਲਾਉਂਦੇ ਹਵਾ ਦੇ ਵਿੱਚ ਹੈ।
ਜੀ। ਜੀ।
ਇਹ ਇੱਕ ਜਿਵੇਂ ਉਹ ਹਵਾਬਾਜ਼ੀ ਹੁੰਦੀ ਹੈ ਜਾਂ ਹੋਰ ਉਸ ਚੀਜ਼ ਵਾਸਤੇ ਹੁੰਦੇ ਆ ਹਨਾ। ਤੇ ਪੁਲਿਸ ਚਲੋ ਲਾਇਸੈਂਸ ਇਸ਼ੂ ਕਰ ਦਿੰਦੀ, ਉਹ ਲੈ ਲੈਂਦੇ ਨੇ, ਤੇ ਕਈ ਜਗ੍ਹਾ ਤਾਂ ਵੀਡੀਓਜ਼ ਨਹੀਂ ਵੀ ਬਣਦੀਆਂ, ਉੱਥੇ ਚਲਾਈ ਜਾਂਦੇ ਨੇ ਅਸਲੇ। ਪਰ ਇੱਥੇ ਪੁਲਿਸ ਦਾ ਕੋਈ ਕਸੂਰ ਹੀ ਨਹੀਂ ਹੈਗਾ, ਤਾਂ ਲੋਕਾਂ ਨੂੰ ਆਪ ਸਮਝਣਾ ਚਾਹੀਦਾ ਹੈ, ਠੀਕ ਹੈ।
ਜੀ।
ਪੁਲਿਸ ਨੇ ਅਗਰ ਤੁਹਾਨੂੰ ਅਸਲ ਲਾਇਸੈਂਸ ਦਿੱਤਾ, ਤੁਸੀਂ ਅਸਲਾ ਲਿੱਤਾ, ਤੇ ਉਹਨੂੰ ਸਹੀ ਯੂਜ਼ ਕੀਤਾ ਜਾਵੇ, ਠੀਕ ਹੈ।
ਜੀ। ਪਰ ਹੁਣ ਆਏ ਆ ਕਿ ਜਿਹਦੀ ਮੌਤ ਹੋਈ ਹੈ, ਜੋ ਕਿ ਇਨੋਸੈਂਟ ਸੀਗਾ, ਹੁਣ ਉਹ ਕਿੱਥੇ ਜਾ ਕੇ ਇਨਸਾਫ ਮੰਗਣ, ਕਿਉਂਕਿ ਉਹਨਾਂ ਨੇ ਤਾਂ ਬਰੀ, ਜਿਵੇਂ ਤੁਸੀਂ ਕਿਹਾ ਕਿ ਜ਼ਮਾਨਤ ਮਿਲ ਜਾਣੀ।
ਹਾਂ ਬਿਲਕੁਲ, ਉਹ ਤਾਂ ਹਾਂ ਉਹ ਉਹਨਾਂ ਦੀ ਤਾਂ ਸ਼ਾਇਦ ਮਾੜੀ ਕਿਸਮਤ ਸੀਗੀ ਵੀ ਉਹ ਕਿਉਂ ਇੱਥੇ ਵਿਆਹ ਤੇ ਆ ਗਏ, ਹਨਾ।
ਹੂੰ।
ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੋਊਗਾ ਵੀ ਇੱਥੇ ਤਾਂ ਗੈਂਗਸਟਰ ਆਏ ਹੋਏ ਨੇ, ਵੀ ਇੱਥੇ ਤਾਂ ਉਹ ਮਾੜੇ ਅਨਸਰ ਆਏ ਹੋਏ ਨੇ ਜਿਨ੍ਹਾਂ ਨੇ ਇੱਕ ਦੂਜੇ ਤੇ ਫਾਇਰਿੰਗ ਕਰਨੀ ਹੈ, ਤੇ ਕਸੂਰ ਉਹਨਾਂ ਦਾ ਕੋਈ ਹੈ ਨਹੀਂ।
ਜੀ।
ਉਹ ਤਾਂ ਉਹਨਾਂ ਨੂੰ ਤਾਂ ਸਮਝ ਨਹੀਂ ਲੱਗੀ ਹੋਣੀ ਵੀ ਅਸੀਂ ਕਿੱਥੇ ਆਏ ਹਾਂ, ਤੇ ਗੋਲੀਆਂ ਸ਼ਾਇਦ ਉਹਨਾਂ ਨੇ ਮੇਰੇ ਖਿਆਲ ਲੜੇ ਲੜਾਈ ਤਾਂ ਕੀ ਉਹਨਾਂ ਦੀ ਹੋਣੀ, ਉਹਨਾਂ ਨੇ ਗੋਲੀਆਂ ਚੱਲਦੀਆਂ ਪਹਿਲੀ ਵਾਰੀ ਦੇਖੀਆਂ ਹੋਣੀਆਂ, ਠੀਕ ਹੈ ਨਾ।
ਹੂੰ। ਜੀ।
ਤੇ ਉਹ ਗੋਲੀਆਂ ਪਹਿਲੀ ਵਾਰੀ ਚੱਲਦੀਆਂ ਦੇਖਿਆ, ਉਹਨਾਂ ਨੂੰ ਸਮਝ ਨਹੀਂ ਆਈ ਹੋਣੀ। ਤੇ ਉਹ ਮੈਨੂੰ ਇਹ ਪਤਾ ਲੱਗਿਆ ਜਿਹੜਾ ਵਾਸੂ ਚੋਪੜਾ ਜੀ ਦੀ ਡੈਥ ਹੋਈ, ਉਹਦੀ ਬੱਖੀ 'ਚ ਗੋਲੀ ਲੱਗੀ ਵਿਚਾਰੇ ਦੀ, ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹਦੀ ਡੈਥ ਹੋ ਗਈ। ਤੇ ਇਦਾਂ ਹੀ ਜਿਹੜਾ ਲੜਕੀ ਦੀ ਮਾਸੀ ਹੈ, ਉਹ ਵਿਚਾਰੀ ਦਾ ਵੀ ਕੋਈ ਕਸੂਰ ਨਹੀਂ ਸੀਗਾ, ਉਹਦੀ ਵੀ ਡੈਥ ਹੋ ਗਈ।
ਹੂੰ।
ਤੇ ਇੱਕ ਮੈਨੂੰ ਹੋਰ ਪਤਾ ਲੱਗਿਆ, ਇੱਕ ਬੰਦਾ ਜੇਕੇ ਡਾਵਰ ਹੈ, ਉਹਦਾ ਵੀ ਕੋਈ ਦੋਵੇਂ ਗਰੁੱਪਸ ਦੇ ਨਾਲ ਕੋਈ ਲੈਣਾ ਦੇਣਾ ਸੀ, ਉਹ ਸਿਰਫ ਦੇਖਣ ਗਿਆ ਸੀ ਜਾਂ ਛੁਡਾਉਣ ਗਿਆ ਸੀਗਾ ਵੀ ਨਾ ਕਰੋ, ਉਹਦੇ ਵੀ ਗੋਲੀ ਲੱਗ ਗਈ, ਠੀਕ ਹੈ ਨਾ।
ਜੀ। ਹੂੰ। ਹੂੰ।
ਇਹ ਵਿਚਾਰਿਆਂ ਦਾ ਕੋਈ ਕਸੂਰ ਹੀ ਨਹੀਂ ਸੀ, ਇਹਨਾਂ ਦਾ ਤਾਂ ਮਾੜੀ ਕਿਸਮਤ ਸੀਗੀ ਵੀ ਉਹ ਵਿਆਹ ਤੇ ਚਲੇ ਗਏ।
ਜੀ।
ਜੀ
ਉਹ ਮੰਜ਼ਰ ਆ ਜਿਹੜਾ, ਉਹ ਸਾਰੇ ਸੋਚ ਕੇ ਵੀ ਉਹਨਾਂ ਨੂੰ ਖੌਫ ਹੈ ਕਿ ਇਹ ਹੋ ਕੀ ਗਿਆ ਆਪਣੇ ਲੁਧਿਆਣੇ ਦੇ ਵਿੱਚ।
ਬਿਲਕੁਲ। ਦੇਖੋ, ਇਹ ਤਾਂ ਹੁਣ ਇਹ ਆ ਵੀ ਪੁਲਿਸ ਨੂੰ ਸਖਤੀ ਕਰਨੀ ਚਾਹੀਦੀ ਹੈ, ਠੀਕ ਹੈ।
ਜੀ।
ਮੈਰਿਜ ਪੈਲਸ ਵਾਲਿਆਂ ਨੂੰ ਸਖਤੀ ਨਾਲ ਕਹਿ ਦੇਣ ਵੀ ਜੇ ਤੁਹਾਡੇ ਪੈਲਸ ਦੇ ਅੰਦਰ ਸਾਨੂੰ ਕੋਈ ਫਾਇਰ, ਸੀਸੀਟੀਵੀ ਉੱਥੇ ਚੈੱਕ ਕਰ ਲਿਆ ਕਰਨ, ਸੀਸੀਟੀਵੀ ਕੈਮਰੇ ਲਾਣੇ ਉੱਥੇ ਪਾਬੰਦੀ ਆਪਣਾ ਹੋ ਜਾਏ, ਸਟ੍ਰਿਕਟ ਆਰਡਰਸ ਹੋ ਜਾਣ ਵੀ ਸੀਸੀਟੀਵੀ ਹੈ। ਅਗਲੇ ਦਿਨ ਫੰਕਸ਼ਨ ਤੋਂ ਬਾਅਦ ਮੈਂ ਕਹਿੰਦਾ ਉੱਥੇ ਜਾ ਕੇ ਕੋਈ ਵੀ ਪੁਲਿਸ ਦਾ ਮੁਲਾਜ਼ਮ ਸੀਸੀਟੀਵੀ ਚੈੱਕ ਕਰ ਲੇ, ਪੁਲਿਸ ਨੂੰ ਬਾਉਂਡ ਹੋ ਜਾਏ ਵੀ ਤੁਸੀਂ ਫੰਕਸ਼ਨ ਤੋਂ ਬਾਅਦ ਸੀਸੀਟੀਵੀ ਚੈੱਕ ਕਰਾਓ।
ਜੀ।
ਜੇ ਉੱਥੇ ਫਾਇਰ ਹੋਇਆ ਤਾਂ ਪੈਲਸ ਵਾਲਿਆਂ ਦੀ ਤੁਸੀਂ ਗਲਤੀ ਕੱਢੋ।
ਜੀ।
ਪੈਲਸ ਵਾਲੇ ਜੇ ਤੁਸੀਂ ਪੰਦਰਾਂ ਵੀਹ ਲੱਖ ਰੁਪਏ ਇੱਕ ਫੰਕਸ਼ਨ ਲੈ ਲੈਂਦੇ, ਉੱਥੇ ਦੋ ਚਾਰ ਬਾਊਂਸਰ ਲਾ ਦਿਓ, ਪੰਜ ਦਸ ਹਜ਼ਾਰ ਰੁਪਏ ਖਰਚ ਦਿਓ, ਮੈਟਲ ਡਿਟੈਕਟਰ ਲਾ ਦਿਓ, ਤੁਸੀਂ ਸਟ੍ਰਿਕਟ ਹੋ ਜਾਓ ਵੀ ਨਹੀਂ ਤੇਰੇ ਕੋਲ ਵੈਪਨ ਹੈ, ਤੂੰ ਨਹੀਂ ਜਾਣਾ ਅੰਦਰ, ਚਾਹੇ ਬੰਦਾ ਕੋਈ ਵੀ ਹੋਵੇ, ਠੀਕ ਹੈ ਨਾ?
ਜੀ।
ਉਹ ਦੇਖਦੇ ਨੇ ਵੀ ਚੱਲ ਕੋਈ ਨਹੀਂ, ਗੈਸਟ ਹੈਗਾ, ਜਾਂਦਾ ਜਾਈ ਜਾਵੇ, ਕੋਈ ਗੱਲ ਨਹੀਂ, ਸਾਨੂੰ ਤਾਂ ਸਾਡੇ ਪੈਸੇ ਆ ਗਏ ਨੇ। ਪਰ ਆਹ ਜਿਹੜੇ ਦੋ ਬੰਦੇ ਜਾਨ ਚਲੀ ਗਈ ਹੈ, ਇਹਦੇ ਵਿੱਚ ਜਿਹੜਾ ਜਿਹਨੇ ਬੁਲਾਇਆ ਉਹਦੀ ਤਾਂ ਗਲਤੀ ਹੈਗੀ ਹੈਗੀ ਹੈ ਵੀ ਤੁਸੀਂ ਗਲਤ ਅਨਸਰਾਂ ਨੂੰ ਦੋਵੇਂ ਜਿਹੜੇ ਐਂਟੀ ਗਰੁੱਪਸ ਨੇ ਉੱਥੇ ਬੁਲਾਇਆ ਬੁਲਾਇਆ ਉੱਥੇ ਪੈਲੇਸ ਵਾਲਿਆਂ ਦੀ ਵੀ ਗਲਤੀ ਹੈ, ਤੁਸੀਂ ਸਖਤੀ ਨਹੀਂ ਕਰਦੇ।
ਹੂੰ ਹੂੰ ਜੀ।
ਪੁਲਿਸ ਦੀ ਤਾਂ ਹੈਗੀ ਹੈਗੀ ਹੈ ਜਿਹੜਾ ਹੈ ਵੀ ਉਹ ਦੇਖੇ, ਲਾਅ ਐਂਡ ਆਰਡਰ ਦੇਖੇ, ਥੋੜੀ ਸਜ਼ਾ ਸਖਤ ਕਰੇ ਤਾਂ ਇਸ ਕਰਕੇ। ਲੇਕਿਨ ਜਿਹੜੀ ਮਾੜੀ ਕਿਸਮਤ ਸੀਗੀ, ਇਹ ਵਿਆਹ ਸਮਾਗਮ ਦੇ ਵਿੱਚ ਜਿਹੜਾ ਹੈ ਉਹ ਦੋ ਜਣਿਆਂ ਦੀ ਜਾਨ ਚਲੀ ਗਈ।
ਜੀ, ਮੈਰਿਜ ਪੈਲੇਸ ਮੈਨੇਜਰ ਤੇ ਵੀ ਹੋਇਆ ਪਰਚਾ ਫਿਰ?
ਬਿਲਕੁਲ ਹੋਣਾ ਬਣਦਾ ਹੈ ਜੀ, ਕਿਉਂਕਿ ਪੁਲਿਸ ਨੇ ਆਰਡਰ ਜਾਰੀ ਕੀਤੇ ਹੋਏ ਨੇ, ਆਰਡਰ ਹੋਏ ਹੋਏ ਨੇ।
ਜੀ।
ਉਹਨਾਂ ਨੇ ਪੈਲੇਸ ਦੇ ਬਾਹਰ ਤੁਸੀਂ ਦੇਖੋਗੇ ਨਾ, ਅਸੀਂ ਕੱਲ ਉਹ ਵੀਡੀਓ ਵੀ ਦਿਖਾ ਰਹੇ ਹਾਂ, ਲਿਖ ਕੇ ਲਾਇਆ ਵੀ ਹੋਇਆ ਵੀ ਅਸਲਾ ਲੈਣਾ, ਪਰ ਉਹ ਇੰਪਲੀਮੈਂਟ ਕੌਣ ਕਰੇਗਾ?
ਹੂੰ
ਇੰਪਲੀਮੈਂਟ ਵੀ ਤਾਂ ਕਰਨਾ ਪੈਲੇਸ ਵਾਲਿਆਂ ਦੀ ਜ਼ਿੰਮੇਵਾਰੀ ਹੈ ਨਾ।
ਜੀ।
ਹੁਣ ਉੱਥੇ ਪੁਲਿਸ ਵਾਲੇ ਤਾਂ ਇਕੱਲੇ ਇਕੱਲੇ ਬੰਦੇ ਨੂੰ ਚੈੱਕ ਨਹੀਂ ਕਰਨਗੇ, ਤਾਂ ਪੈਲੇਸ ਵਾਲਿਆਂ ਦੀ ਜ਼ਿੰਮੇਵਾਰੀ ਹੈ ਵੀ ਉਹਨਾਂ ਨੇ ਅੰਦਰ ਨਹੀਂ ਲੈ ਕੇ ਜਾਣ ਦੇਣਾ।
ਜੀ ਜੀ
ਉਹਨਾਂ ਦਾ ਪ੍ਰਾਈਵੇਟ ਪ੍ਰੈਮਿਸਿਸ ਹੈ, ਕੋਈ ਕਿਵੇਂ ਲਿਜਾ ਸਕਦਾ?
ਜੀ, ਲਾਸਟ ਦੇ ਵਿੱਚ ਓਵਰਆਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਦੇਖਦਾ ਵੀ ਜਿਹੜੇ ਮਾੜੇ ਅਨਸਰ ਨੇ, ਠੀਕ ਹੈ, ਜਿਨ੍ਹਾਂ ਦਾ ਕ੍ਰਿਮੀਨਲ ਟਰੈਕ ਰਿਕਾਰਡ ਹੈ, ਪੁਲਿਸ ਜਦੋਂ ਉਹ ਚਾਹੇ ਜ਼ਮਾਨਤ ਤੇ ਬਾਹਰ ਆ ਜਾਣ, ਠੀਕ ਹੈ, ਜਾਂ ਉਹ ਛੁੱਟੀ ਲੈ ਕੇ ਆ ਜਾਣ, ਕੋਈ ਮੈਡੀਕਲ ਦੀ ਬਾਹਰ ਆ ਜਾਣ, ਤੇ ਉਹਨਾਂ ਕੋਲ ਅਸਲਾ ਕਿੱਥੋਂ ਆਉਂਦਾ ਹੈ?
ਜੀ।
ਜੇ ਲਾਇਸੈਂਸੀ ਅਸਲਾ ਹੈ, ਤੁਸੀਂ ਉਹਨਾਂ ਦਾ ਕੈਂਸਲ ਕਰ ਦਿਓ।
ਹੂੰ
ਕੀ ਮਜਬੂਰੀ ਹੈ ਵੀ ਤੁਹਾਨੂੰ ਉਹਨਾਂ ਨੂੰ ਅਸਲਾ ਦੇਣਾ?
ਜੀ।
ਜੇ ਨਜਾਇਜ਼ ਅਸਲਾ ਹੈ, ਤੁਸੀਂ ਐਟਲੀਸਟ ਉਹਨਾਂ ਦੇ ਚੈੱਕ ਰੱਖੋ, ਠੀਕ ਹੈ ਨਾ? ਇਹ ਜਦੋਂ ਅਸਲੇ ਤੇ ਤੁਸੀਂ ਪਾਬੰਦੀ ਲਾਤੀ ਹੈ ਤੇ ਇਹੋ ਜਿਹੇ ਇੰਸੀਡੈਂਟ ਹੋਣਗੇ ਹੀ ਨਹੀਂ।
ਜੀ।
ਹਾਂ, ਅਗਰ ਕਿਤੇ ਉਹਨਾਂ ਨੇ ਟਾਈਮ ਬੰਨ੍ਹ ਕੇ ਲੜਾਈ ਕੀਤੀ ਹੁੰਦੀ ਫਿਰ ਸਮਝ ਆਉਂਦੀ, ਪਰ ਇਹੋ ਜਿਹੇ ਸਮਾਗਮ 'ਚ ਜਿੱਥੇ ਇਨੋਸੈਂਟ ਲੋਕ ਆਏ ਨੇ, ਇਸ ਤੋਂ ਵੱਡਾ ਵੀ ਨੁਕਸਾਨ ਹੋ ਸਕਦਾ, ਠੀਕ ਹੈ।
ਜੀ। ਹੂੰ
ਜਿਹੜਾ ਪੰਜ ਸੌ ਬੰਦਾ ਹੈ ਤੇ ਉੱਥੇ ਪੰਜਾਹ ਗੋਲੀਆਂ ਚੱਲੀਆਂ ਨੇ, ਇਸ ਤੋਂ ਵੱਡਾ ਵੀ ਨੁਕਸਾਨ ਹੋ ਸਕਦਾ ਸੀਗਾ। ਦੋ ਬੰਦਿਆਂ ਦਾ ਨੁਕਸਾਨ ਵੀ ਛੋਟਾ ਨਹੀਂ ਹੁੰਦਾ ਨਾ।
ਜੀ।
ਪਰ ਲੇਕਿਨ ਜਦੋਂ ਵਿਆਹ ਸਮਾਗਮ 'ਚ ਇਹੋ ਜਿਹਾ ਹੋਵੇ। ਹਾਂ, ਇੱਕ ਗੱਲ ਮੈਂ ਹੋਰ ਦੇਖਦਾ ਪਿਆ ਸੀਗਾ, ਮੈਨੂੰ ਕੱਲ ਕਿਸੇ ਦੋਸਤ ਨੇ ਕਹਿੰਦਾ ਤੁਸੀਂ ਕੇਰਲਾ ਚਲੇ ਜਾਓ, ਤੁਸੀਂ ਬੰਗਾਲ 'ਚ, ਉੱਥੇ ਨਹੀਂ ਇਹੋ ਜਿਹਾ ਕੁਝ ਹੁੰਦਾ, ਆਪਣੇ ਪੰਜਾਬ 'ਚ ਹੀ ਹੁੰਦਾ ਵੀ ਵਿਆਹ ਸ਼ਾਦੀਆਂ ਦਾ ਫਾਇਰ ਹੁੰਦੇ ਤੇ ਬੰਦੇ ਮਰਦੇ ਆ, ਹੋਰ ਕਿਤੇ ਨਹੀਂ ਹੁੰਦਾ।
ਹੂੰ
ਇਸ ਤੋਂ ਪਹਿਲੇ ਵੀ ਇੰਸੀਡੈਂਟ ਹੋਏ ਨੇ, ਇੱਕ ਆਰਕੈਸਟਰਾ ਵਾਲੀ ਕੁੜੀ ਵੀ ਮਰੀ ਹੈ, ਇੱਕ ਹੁਸ਼ਿਆਰਪੁਰ ਵੀ ਇੱਦਾਂ ਦਾ ਇੰਸੀਡੈਂਟ ਹੋਇਆ।
ਜੀ।
ਆਪਣੇ ਪੰਜਾਬ 'ਚ ਜ਼ਿਆਦਾ ਹੁੰਦੇ ਨੇ ਕਿ ਪੰਜਾਬ ਦੇ ਲੋਕਾਂ 'ਚ ਪਤਾ ਨਹੀਂ ਕੀ ਇੱਕ ਪੰਜਾਬੀ ਗਾਣੇ ਸੁਣ ਕੇ ਜਾਂ ਥੋੜਾ ਜਿਹਾ ਮਤਲਬ ਰਾਤ ਨੂੰ ਜਿਵੇਂ ਜਿਵੇਂ ਟਾਈਮ ਵੱਧਦਾ ਤੇ ਉਵੇਂ ਉਵੇਂ ਉਹ ਆਪਣੇ ਅਸਲੇ ਬਾਹਰ ਕੱਢ ਲੈਂਦੇ ਨੇ, ਠੀਕ ਹੈ।
ਜੀ। ਜੀ ਜੀ।
ਇਹ ਤਾਂ ਲੋਕਾਂ ਨੂੰ ਵੀ ਜਿਹੜੀ ਹੈ ਉਹ ਸੂਝ-ਬੂਝ ਰੱਖਣੀ ਚਾਹੀਦੀ ਹੈ, ਜਿਹੜਾ ਅਗਰ ਤੁਹਾਡੇ ਕੋਲ ਅਸਲਾ ਹੈ ਤਾਂ ਉਹਦਾ ਸਹੀ ਇਸਤੇਮਾਲ ਕਰੋ।
ਜੀ ਜੀ, ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ। ਤਾਂ ਇਹ ਚਰਚਾ ਦਾ ਵਿਸ਼ੇ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਲੁਧਿਆਣੇ ਦੇ ਵਿੱਚ ਜੋ ਇਹ ਵਾਪਰਿਆ ਹੈ, ਕਿਉਂਕਿ ਇਹ ਚੀਜ਼ ਅੱਗੇ ਲਿਆਣੀ ਬਹੁਤ ਜ਼ਰੂਰੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਸਰ ਨੇ ਦੱਸਿਆ, ਹੋਰ ਵੀ ਬਹੁਤ ਸਾਰੇ ਮਾਮਲੇ ਜਿੱਥੇ ਜਿਹੜਾ ਦੁਲਹਾ ਹੁੰਦਾ ਉਹਦੀ ਗੋਲੀ ਵੱਜ ਕੇ ਉਹਦੀ ਮੌਤ ਹੋ ਜਾਂਦੀ ਹੈ। ਅਜਿਹੇ ਬਹੁਤ ਸਾਰੇ ਮਾਮਲੇ ਨੇ, ਪਰ ਇਸ ਤੇ ਰੋਕ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਜੋ ਵੀ ਐਕਸ਼ਨ ਪੁਲਿਸ ਵੱਲੋਂ ਲੈਣਾ, ਬਹੁਤ ਸਟ੍ਰਿਕਟ ਐਕਸ਼ਨ ਜ਼ਰੂਰੀ ਹੈ ਔਰ ਉਸ ਚੀਜ਼ ਨੂੰ ਇੰਪਲੀਮੈਂਟ ਕਰਕੇ ਅੱਗੇ ਤੱਕ ਪਹੁੰਚਾਉਣਾ ਉਹ ਵੀ ਬਹੁਤ ਜ਼ਰੂਰੀ ਹੈ। ਅਜਿਹੀ ਵੀਡੀਓਜ਼ ਲਈ, ਅਜਿਹੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ।